ਇਮੀਗ੍ਰੇਸ਼ਨ ਹੋਵੇ ਚਾਹੇ ਆਈਲੈਟਸ ਸੈਂਟਰ ਹੋਣ, ਕੰਮ ਬੜਾ ਟਫ ਹੋ ਗਿਆ ਵਾ। ਬਹੁਤ ਵੇਖਿਆ ਜਾ ਰਿਹਾ ਕਿ ਇਹ ਜਿਹੜੇ ਸੈਂਟਰ ਨੇ, ਕਈ ਲੋਕ ਤਾਂ ਬੰਦ ਕਰ ਰਹੇ ਨੇ। ਕੀ ਕਾਰਨ ਮੰਨਦੇ ਹੋ ਕਿ ਵਾਕਈ canada ਦੇ ਵਿੱਚ ਜਿਹੜਾ visa ਹੁਣ ਟਫ ਹੋ ਗਿਆ? ਤੇ
ਇੱਕ ਬਿਜ਼ਨਸ ਸੈਟਅਪ ਤੋਂ ਲੈ ਕੇ ਇੱਕ ਸੈਲਫ ਇੰਪਲੋਇਮੈਂਟ ਤੱਕ ਦੇ ਮਤਲਬ ਸੈਂਟਰ ਚੱਲਦੇ ਸੀ, ਜਿਹਨਾਂ ਨੂੰ ਆਪਾਂ ਕਹਿੰਦੇ ਸੀ ਵੀ ਕੁਝ ਸੈਂਟਰ ਵੱਡੇ ਨੇ, ਕੁਝ ਛੋਟੇ ਨੇ, ਹੈ ਨਾ?
ਜੀ।
ਤਾਂ ਉਹਨਾਂ 'ਚ ਜਿਹੜੇ ਹੁਣ ਤੁਸੀਂ ਗੱਲ ਕਰਦੇ ਹੋ ਕਿ ਬੰਦ ਬੰਦ ਹੋ ਰਹੇ ਨੇ ਕੁਛ ਜਾਂ ਬਿਜ਼ਨਸ 'ਤੇ ਇਫੈਕਟ ਪਿਆ, ਤਾਂ ਮੇਜਰਲੀ ਇਫੈਕਟ ਸਿਰਫ ਉਹਨਾਂ ਨੂੰ ਪਿਆ ਜਿਨ੍ਹਾਂ ਨੇ ਜਾਂ ਤਾਂ ਟਾਈਮ ਟੂ ਟਾਈਮ ਆਪਣੇ ਆਪ ਨੂੰ ਅਪਡੇਟ ਨਹੀਂ ਰੱਖਿਆ। ਇੱਥੇ ਇਮੀਗ੍ਰੇਸ਼ਨ ਜਾਂ ਆਫਿਸਸ ਜਾਂ ਆਇਲਟਸ ਸੈਂਟਰ ਬੰਦ ਹੋਣ ਦਾ ਜਿਹੜਾ ਟਰੈਂਡ ਜਿੰਨਾ ਕੁ ਹੋਇਆ, ਜਿੰਨਾ ਕੁ ਹੈ ਨਾ, ਆਪਣੀ ਸਮਝ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਜਦੋਂ ਤੋਂ ਮਤਲਬ ਦਸੰਬਰ 2023 ਤੋਂ ਲੈ ਕੇ ਜਦੋਂ ਤੋਂ ਉਹਨਾਂ ਨੇ ਆਪਣੇ ਇੱਕ ਗਾਈਡਲਾਈਨਸ ਨਵੀਆਂ ਇਸ਼ੂ ਕਰਤੀਆਂ ਕਿ ਜੀ ਹੁਣ ਆਹ ਵਾਲੇ ਸਟੂਡੈਂਟ ਸੈਕਟਰ 'ਤੇ ਸਪੈਸ਼ਲੀ ਜਦੋਂ ਦਾ ਉਹਨਾਂ ਨੇ ਕਹਿ ਲਓ ਕਿ ਸ਼ਿਕੰਜਾ ਕੱਸਿਆ ਜਾਂ ਸਪਾਊਸਲ ਓਪਨ ਵਰਕ ਪਰਮਿਟ 'ਤੇ ਵੱਡੇ ਅਪਡੇਟਸ ਦਿੱਤੇ, ਤਾਂ ਉਦੋਂ ਤੋਂ ਥੋੜ੍ਹਾ ਜਿਹਾ ਸਾਡੇ ਲੋਕ ਸਟੈਪ ਬੈਕ ਕਰਨਾ ਸ਼ੁਰੂ ਕੀਤੇ, ਹੈ ਨਾ।
ਜੀ
ਦੇਖਾ ਦੇਖੀ 'ਚ ਬਹੁਤ ਕੰਮ ਚੱਲਿਆ, ਕਿਉਂਕਿ ਲੋਕਾਂ ਨੇ ਕਿਸੇ ਨੂੰ ਦੇਖ ਕੇ ਖੋਲ੍ਹਿਆ ਕਿ ਜੀ ਉਹ ਬੰਦਾ ਫਲਾਨੀ ਫਲਾਨੀ ਜਗ੍ਹਾ 'ਤੇ ਆਪਣਾ ਆਫਿਸ ਖੋਲ੍ਹ ਕੇ ਬੈਠਾ ਯਾਰ, ਉਹਨੂੰ ਉਹ ਵਧੀਆ ਕਰ ਰਿਹਾ, ਉਹਦਾ ਲਾਈਫ ਸਟਾਈਲ ਦੇਖ ਕੇ ਫਿਰ ਚੀਜ਼ਾਂ ਅਟਰੈਕਟ ਹੁੰਦੇ ਆ ਆਪਣੇ ਲੋਕ ਕਿ ਉਹ ਕੀ ਕਰ ਰਿਹਾ, ਉਹਦੇ ਪਿੱਛੇ ਉਹਨਾਂ ਨੂੰ ਨਹੀਂ ਕੀ ਪਤਾ ਕਿ ਉਹ ਕੀ ਕਰ ਰਿਹਾ ਸੀ। ਜਿਹੜੀ ਕਪੈਸਿਟੀ ਜਾਂ ਇੱਕ ਜ਼ਿਆਦਾ ਮੇਜਰ ਸ਼ੇਅਰ ਸੀਗਾ ਮਾਰਕੀਟ ਦਾ, ਉਹ canada 'ਤੇ ਜ਼ਿਆਦਾ ਡਿਪੈਂਡੈਂਟ ਸੀਗਾ, ਐਜ਼ ਏ ਕੰਸਲਟੈਂਟ ਵੀ ਅਤੇ ਐਜ਼ ਏ ਕਲਾਇੰਟ ਵੀ। ਤਾਂ ਉਹ ਜਦੋਂ ਦਾ ਅਫਵਾਹਾਂ ਵਾਲਾ ਚੱਕਰ ਇਹ ਸਾਰਾ ਚੱਲਿਆ ਦਸੰਬਰ ਤੋਂ ਬਾਅਦ, ਉਸ ਤੋਂ ਬਾਅਦ ਫਿਰ ਸਾਰਾ ਇੱਕਦਮ ਸ਼ਿਫਟ ਵੱਜਿਆ ਕਿ
ਜੀ। ਕਈ ਏਜੰਟਸ ਜਿਹੜੇ ਇਹ ਕਹਿ ਦਿੰਦੇ ਨੇ ਕਸਟਮਰ ਨੂੰ ਕਿ canada ਦੇ ਵਿੱਚ ਹੁਣ visa ਜਿਹੜਾ ਬੰਦ ਹੋ ਗਿਆ, ਤੁਸੀਂ ਯੂਰਪ ਚਲੇ ਜਾਓ ਜਾਂ ਯੂਰਪ ਦੀ ਕਿਸੇ ਕੰਟਰੀ UK ਚਲੇ ਜਾਓ ਜਾਂ ਕਿਸੇ ਹੋਰ ਕੰਟਰੀ ਆਸਟ੍ਰੇਲੀਆ, ਨਿਊਜ਼ੀਲੈਂਡ ਦੇਖ ਲਓ। ਉਹ ਕਹਿਣ ਦਾ ਕੀ ਕਾਰਨ ਹੁੰਦਾ ਉਹਨਾਂ ਦਾ ਬੇਸਿਕਲੀ?
ਉਹ ਸਪੋਜ਼ ਅੱਜ ਦੀ ਡੇਟ ਦੇ ਵਿੱਚ ਕੋਈ ਬੱਚਾ ਜਾਂ ਕਲਾਇੰਟ ਕੋਈ ਆ ਕੇ ਕਹਿ ਰਿਹਾ ਕਿ ਜੀ ਮੈਂ canada ਜਾਣਾ, ਅਤੇ ਉਹਨੂੰ ਸਾਹਮਣੇ ਵਾਲਾ ਬੰਦਾ ਇਹ ਕਹਿ ਰਿਹਾ ਕਿ ਜੀ ਉਹ ਪਹਿਲੀ ਗੱਲ ਤਾਂ ਉਹ ਖੁਦ ਜਾਂ ਤਾਂ ਅਫਵਾਹ ਦਾ ਸ਼ਿਕਾਰ ਆ, ਜਿਹਨੂੰ ਆਪਣੇ ਕੋਲੇ ਪ੍ਰੋਪਰ ਨੌਲੇਜ ਨਹੀਂ, ਜਾਂ ਫਿਰ ਉਹ ਕੁਛ ਇੱਦਾਂ ਦਾ ਪ੍ਰੋਡਕਟ ਉਹਦੇ ਕੋਲ ਹੈਗਾ ਜਿਹੜਾ ਉਹਨੂੰ ਉਹ ਓਵਰਲੈਪ ਕਰਨਾ ਚਾਹੁੰਦਾ ਕਿ ਵੀ ਤੂੰ ਉਹ ਛੱਡ, ਪਹਿਲਾਂ ਆਹ ਚੱਕ।
ਜੀ
ਜੇ ਤੁਸੀਂ ਅੱਜ ਕਹਿ ਰਹੇ ਹੋ ਕਿ ਜੀ canada ਬੰਦ ਆ, canada ਤਾਂ ਬੰਦ ਹੋਏ ਨਹੀਂ, ਸਿਰਫ ਰੂਲ ਚੇਂਜ ਕੀਤੇ ਉਹਨਾਂ ਨੇ। canada ਤਾਂ ਬੰਦ ਨਾ ਪਹਿਲਾਂ ਸੀ ਨਾ ਹੁਣ।
ਜੀ
ਗੌਰਮੈਂਟ ਆਫ canada ਪਾਲਿਸੀਜ਼ ਦੇ ਬੇਸਿਸ 'ਤੇ ਕੰਮ ਕਰਦੀ ਹੈ, ਔਰ ਜੋ ਉਹਨਾਂ ਕੋਲੇ ਡਿਲੀਵਰ ਹੋ ਰਿਹਾ ਸੀਗਾ, ਜੋ ਉੱਥੇ ਹੋ ਰਿਹਾ ਉਹਨਾਂ ਦੇ ਬੇਸਿਸ 'ਤੇ, ਜਾਂ ਉੱਥੋਂ ਦੀ ਜੋ ਲੋਕਲ ਗਵਰਨਿੰਗ ਬਾਡੀਜ਼ ਨੇ ਜਾਂ ਉੱਥੋਂ ਦੇ ਜਿਹੜੇ ਲੋਕਲ ਰੈਜ਼ੀਡੈਂਟ ਵੀ ਨੇ, ਜੋ ਉਹਨਾਂ ਦਾ ਫੀਡਬੈਕ ਸੀ ਜਾਂ ਜੋ ਕਾਲਜਸ ਦਾ ਫੀਡਬੈਕ ਸੀ ਜਾਂ ਉਹ ਜਿੰਨਾ ਕੁ ਟਰੈਂਡ ਆਪਣੇ ਆਸੇ ਪਾਸੇ ਐਜ਼ ਏ ਇੰਟਰਨੈਸ਼ਨਲ ਸਟੂਡੈਂਟਸ ਦਾ ਦੇਖਦੇ ਸੀ, ਤਾਂ ਉਹਦੇ ਅਕੋਰਡਿੰਗ ਹੀ ਸਾਰਾ ਫਿਲਟਰ ਲੱਗਣਾ।
ਜੀ। canada ਇੱਕ ਬਹੁਤ ਖੂਬਸੂਰਤ ਦੇਸ਼ ਆ ਔਰ ਬਹੁਤਾਤ ਦੇ ਵਿੱਚ ਪੰਜਾਬੀ canada ਜਾਣ ਦੇ ਸ਼ੌਕੀਨ ਨੇ। ਜਾਣ ਵੀ ਕਿਉਂ ਨਾ, ਕਿਉਂਕਿ canada ਨੂੰ ਦੂਸਰਾ ਪੰਜਾਬ ਕਿਹਾ ਜਾਂਦਾ ਹੈ। ਇੱਕ ਗੱਲ ਇਹ ਵੀ ਆ ਜਾਂਦੀ ਹੈ ਕਿ ਰਿਸ਼ਤੇ ਨਾਤੇਦਾਰੀਆਂ ਵੀ ਬਹੁਤ ਨੇ ਜੋ canada ਦੇ ਵਿੱਚ ਮੂਵ ਔਨ ਹੋ ਚੁੱਕੇ ਨੇ। ਸੋ ਪੰਜਾਬੀ ਸੋਚ ਲੈਂਦੇ ਨੇ ਕਿ ਕਿਉਂ ਨਾ ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਉੱਥੇ ਭੇਜ ਕੇ ਪੜ੍ਹਾਇਆ ਜਾਵੇ ਔਰ ਥੋੜ੍ਹਾ ਬਹੁਤਾ ਕੁਝ ਜਿਹੜਾ ਬਿਜ਼ਨਸ ਆ ਉਹ ਸੈੱਟ ਕੀਤਾ ਜਾਵੇ। ਦੇਸ਼ਾਂ ਵੱਲੋਂ, ਗਵਰਨਮੈਂਟਸ ਵੱਲੋਂ ਲਗਾਤਾਰ ਸਮੇਂ-ਸਮੇਂ ਤੇ visa ਪਾਲਿਸੀਜ਼ ਦੇ ਵਿੱਚ ਚੇਂਜਸ ਲਿਆਂਦੇ ਜਾਂਦੇ ਨੇ। ਸੋ ਅਕਸਰ ਅਸੀਂ ਅਜਿਹੀਆਂ ਵੀਡੀਓਜ਼ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਅੱਜ Ludhiana Times ਤੋਂ ਮੈਂ ਅਮਨ ਸਿੰਘ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗਾ। ਸਾਡੇ ਨਾਲ 7 ਇਮੀਗ੍ਰੇਸ਼ਨ ਤੋਂ ਗਗਨਦੀਪ ਸਿੰਘ ਖੱਟੜਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਖੱਟੜਾ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਖੱਟੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸੋ ਕਿ ਕਹਿੰਦੇ ਨੇ ਕਿ ਇਮੀਗ੍ਰੇਸ਼ਨ ਹੋਵੇ ਚਾਹੇ ਆਈਲੈਟਸ ਸੈਂਟਰ ਹੋਣ, ਕੰਮ ਬੜਾ ਟਫ ਹੋ ਗਿਆ ਵਾ। ਬਹੁਤ ਵੇਖਿਆ ਜਾ ਰਿਹਾ ਕਿ ਇਹ ਜਿਹੜੇ ਸੈਂਟਰ ਨੇ ਕਈ ਲੋਕ ਤਾਂ ਬੰਦ ਕਰ ਰਹੇ ਨੇ। ਕੀ ਕਾਰਨ ਮੰਨਦੇ ਹੋ ਕਿ ਵਾਕਈ canada ਦੇ ਵਿੱਚ ਜਿਹੜਾ visa ਹੁਣ ਟਫ ਹੋ ਗਿਆ ਤੇ ਲੋਕ ਜਿਹੜੇ ਨੇ ਇਸ ਬਿਜ਼ਨਸ ਤੋਂ ਥੋੜ੍ਹਾ ਜਿਹਾ ਆਪਣੇ ਪੈਰ ਖਿੱਚਦੇ ਨਜ਼ਰ ਆ ਰਹੇ ਨੇ?
ਵੈਸੇ ਤਾਂ ਜਿਹੜਾ visa ਜਾਂ ਜਿੰਨੇ ਵੀ ਕੰਸਲਟੈਂਸੀ ਹੈ, ਜਿੰਨੇ ਵੀ ਆਫਿਸ ਆਇਲਸ ਵਗੈਰਾ ਲਈ ਜਾਂ ਜਿੰਨੀਆਂ ਵੀ ਚੀਜ਼ਾਂ ਖੁੱਲ੍ਹੀਆਂ ਹੋਈਆਂ ਸੀ, ਇਹ ਇੰਡੀਪੈਂਡੈਂਟ ਡਿਸੀਜਨ ਹੈ ਕਿਸੇ ਦਾ, ਹੈ ਨਾ, ਕਿ ਉਹਨੇ ਕਦੋਂ ਓਪਨ ਕਰਨਾ ਜਾਂ ਉਹਨੇ ਕਦੋਂ ਕਲੋਜ਼ ਕਰਨਾ।
ਜੀ
ਬਟ ਜਿਵੇਂ ਆਪਾਂ ਨੂੰ ਪਤਾ ਕਿ ਵੀ ਜ਼ਿਆਦਾ ਗਿਣਤੀ ਹੋ ਗਈ ਸੀ ਨਾ ਹਰੇਕ ਸ਼ਹਿਰ ਦੇ ਵਿੱਚ, ਉਹ 'ਚ ਵੱਡੇ ਛੋਟੇ ਤੋਂ ਲੈ ਕੇ ਵੱਡੇ ਬ੍ਰੈਂਡ ਤੋਂ ਲੈ ਕੇ, ਹੈ ਨਾ, ਜਾਂ ਇੱਕ ਕਹਿ ਲਓ ਕਿ ਇੱਕ ਬਿਜ਼ਨਸ ਸੈਟਅਪ ਤੋਂ ਲੈ ਕੇ ਇੱਕ ਸੈਲਫ ਇੰਪਲੋਇਮੈਂਟ ਤੱਕ ਦੇ ਮਤਲਬ ਸੈਂਟਰ ਚੱਲਦੇ ਸੀ, ਜਿਹਨਾਂ ਨੂੰ ਆਪਾਂ ਕਹਿੰਦੇ ਸੀ ਵੀ ਕੁਛ ਸੈਂਟਰ ਵੱਡੇ ਨੇ, ਕੁਛ ਛੋਟੇ ਨੇ, ਹੈ ਨਾ।
ਜੀ ਜੀ
ਤਾਂ ਉਹਨਾਂ 'ਚ ਜਿਹੜੇ ਹੁਣ ਤੁਸੀਂ ਗੱਲ ਕਰਦੇ ਹੋ ਕਿ ਬੰਦ ਬੰਦ ਹੋ ਰਹੇ ਨੇ ਕੁਛ ਜਾਂ ਬਿਜ਼ਨਸ 'ਤੇ ਇਫੈਕਟ ਪਿਆ, ਤਾਂ ਮੇਜਰਲੀ ਇਫੈਕਟ ਸਿਰਫ ਉਹਨਾਂ ਨੂੰ ਪਿਆ ਜਿਨ੍ਹਾਂ ਨੇ ਜਾਂ ਤਾਂ ਟੂ ਟਾਈਮ ਟੂ ਟਾਈਮ ਆਪਣੇ ਆਪ ਨੂੰ ਅਪਡੇਟ ਨਹੀਂ ਰੱਖਿਆ, ਉਹ ਇੱਕ ਇੱਕ ਚੀਜ਼ 'ਤੇ ਜਾਂ ਇੱਕ ਪ੍ਰੋਡਕਟ 'ਤੇ ਸਟੇਬਿਲਟੀ ਆਪਣੀ ਬਣਾ ਕੇ ਬੈਠੇ ਸੀ, ਜਾਂ ਉਹਨਾਂ ਨੇ, ਕਿਉਂਕਿ ਜਦੋਂ ਤੁਸੀਂ ਕੰਸਲਟੇਸ਼ਨ ਦੇ ਵਿੱਚ ਹੁੰਦੇ ਹੋ ਜਾਂ ਜਦੋਂ ਤੁਸੀਂ ਕਿਸੇ ਚੀਜ਼ ਨੂੰ ਐਜ਼ ਏ ਏਜੰਟ ਰਿਪਰੈਜ਼ੈਂਟ ਕਰਦੇ ਹੋ, ਦੋਨਾਂ 'ਚ ਥੋੜ੍ਹਾ ਡਿਫਰੈਂਸ ਹੈਗਾ।
ਜੀ
ਜਦੋਂ ਤੁਸੀਂ ਏਜੰਟ ਕਿਸੇ ਦਾ ਬਣ ਕੇ ਰਿਪਰੈਜ਼ੈਂਟ ਕਰ ਰਹੇ ਹੋ, ਤਾਂ ਉਦੋਂ ਤੁਹਾਡੇ ਕੋਲ ਓਬਲੀਗੇਸ਼ਨ ਇਹ ਹੁੰਦੀ ਹੈ ਕਿ ਜਿਹੜੀ ਚੀਜ਼ ਪਿੱਛੋਂ ਨਹੀਂ ਆ ਰਹੀ ਨਾ, ਜਿਵੇਂ ਆਪਣੇ ਆਮ ਚੀਜ਼ਾਂ ਦੇ ਵਿੱਚ ਲੋਕ ਕਹਿੰਦੇ ਕਿ ਸਪਲਾਇਰ ਵੱਲੋਂ ਮਾਲ ਨਹੀਂ ਆ ਰਿਹਾ ਜੀ, ਹੁਣ ਬੰਦ ਕਰਨੀ ਪੈਣੀ ਹੈ ਫਲਾਨੀ ਪ੍ਰੋਡਕਟ ਦੀ, ਆਪਾਂ ਸੇਲ ਹੀ ਨਹੀਂ ਕਰ ਸਕਦੇ, ਹੈ ਨਾ।
ਜੀ
ਤਾਂ ਬੇਸਿਕਲੀ ਜਿਹੜਾ ਇਹ ਹੁਣ ਸੈਂਟਰ, ਜਿਹੜਾ ਇੱਥੇ ਇਮੀਗ੍ਰੇਸ਼ਨ ਜਾਂ ਆਫਿਸਸ ਜਾਂ ਆਇਲਸ ਸੈਂਟਰ ਬੰਦ ਹੋਣ ਦਾ ਜਿਹੜਾ ਟਰੈਂਡ ਜਿੰਨਾ ਕੁ ਹੋਇਆ, ਜਿੰਨਾ ਕੁ, ਹੈ ਨਾ, ਆਪਣੀ ਸਮਝ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਜਦੋਂ ਤੋਂ ਮਤਲਬ ਦਸੰਬਰ 2023 ਤੋਂ ਲੈ ਕੇ ਜਦੋਂ ਤੋਂ ਉਹਨਾਂ ਨੇ ਆਪਣੇ ਇੱਕ ਗਾਈਡਲਾਈਨਸ ਨਵੀਆਂ ਇਸ਼ੂ ਕਰਤੀਆਂ ਕਿ ਜੀ ਹੁਣ ਆਹ ਵਾਲੇ ਸਟੂਡੈਂਟ ਸੈਕਟਰ 'ਤੇ ਸਪੈਸ਼ਲੀ ਜਦੋਂ ਦਾ ਉਹਨਾਂ ਨੇ ਕਹਿ ਲਓ ਕਿ ਸ਼ਿਕੰਜਾ ਕਸਿਆ ਜਾਂ ਸਪਾਊਜ਼ਲ ਓਪਨ ਵਰਕ ਪਰਮਿਟ 'ਤੇ ਵੱਡੇ ਅਪਡੇਟਸ ਦਿੱਤੇ, ਤਾਂ ਉਦੋਂ ਤੋਂ ਥੋੜ੍ਹਾ ਜਿਹਾ ਸਾਡੇ ਲੋਕ ਸਟੈਪ ਬੈਕ ਕਰਨਾ ਸ਼ੁਰੂ ਕੀਤੇ, ਹੈ ਨਾ।
ਜੀ
ਤਾਂ ਉਹਦੇ 'ਚ ਬਹੁਤੀਆਂ ਚੀਜ਼ਾਂ ਅਫਵਾਹਾਂ ਕਰਕੇ, ਬਹੁਤੀਆਂ ਚੀਜ਼ਾਂ ਕਿ ਅਸੀਂ ਕਿਸੇ ਇੱਕ ਟਰੈਂਡ ਨੂੰ ਫੋਲੋ ਕਰ ਰਹੇ ਸੀ ਅਤੇ ਉਹ ਹੁਣ ਸਾਨੂੰ ਲੱਗਦਾ ਸੀ ਕਿ ਯਾਰ ਵੀ ਹੁਣ ਅਸੀਂ ਸਿਰਫ ਇਹੀ ਕਰ ਰਹੇ ਸੀ ਅਤੇ ਹੁਣ ਇਹ ਤਾਂ ਹੋਣਾ ਨਹੀਂ, ਹੁਣ ਆਪਾਂ ਇਹ ਛੱਡ ਦਿਉ, ਹੁਣ ਆਪਾਂ ਕੁਛ ਹੋਰ ਕਰਾਂਗੇ, ਰਾਈਟ।
ਜੀ ਜੀ ਜੀ
ਤਾਂ ਉਹ ਇੱਕ ਮੇਨ ਰੀਜ਼ਨ ਰਿਹਾ ਰਾਦਰ, ਕਿਉਂਕਿ ਇਹ ਜਿਹੜਾ ਇੱਕ ਫੀਲਡ ਹੈਗਾ ਨਾ ਇਮੀਗ੍ਰੇਸ਼ਨ ਦਾ ਜਾਂ ਕੰਸਲਟੇਸ਼ਨ ਦਾ, ਇੱਕ ਕੰਟੀਨਿਊਸ ਰਿਸਰਚ, ਕੰਟੀਨਿਊਸ ਸਟੱਡੀ ਜਾਂ ਕੰਟੀਨਿਊਸ ਟ੍ਰੈਂਡ ਦੇ ਐਨਾਲਿਸਿਸ 'ਤੇ ਚੱਲਦਾ।
ਜੀ।
ਜੇ ਤੁਸੀਂ ਉਹ ਨਹੀਂ ਕਰ ਰਹੇ ਹੋ ਤਾਂ ਉਹ ਚਲੋ ਹੁਣ ਤਾਂ ਇੱਕ
ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ change is the law of nature, ਬਦਲਣਾ ਪ੍ਰਕਿਰਤੀ ਦਾ ਨਿਯਮ ਆ, ਸਮੇਂ-ਸਮੇਂ ਤੇ ਬਦਲਣਾ ਪੈਂਦਾ, ਚਾਹੇ ਉਹ ਸਟੂਡੈਂਟਸ ਹੋਣ ਜਾਂ ਚਾਹੇ visa ਕੰਸਲਟੈਂਟ ਹੋਣ।
ਹਾਂਜੀ।
ਕੀ ਮੈਂ ਸਹੀ ਕਹਿ ਰਿਹਾ?
ਜੀ ਜੀ, ਬਿਲਕੁਲ, ਕਿਉਂਕਿ ਜਦੋਂ ਪਿੱਛੇ ਜੇ ਜਿੰਨੇ ਕੁ ਪਿਛਲੇ 2 ਕੁ ਸਾਲ ਦੇ ਟਰੈਂਡ ਆ ਜਾਂ ਪੋਸਟ ਕੋਵਿਡ ਕਹਿ ਲਓ ਜਾਂ ਪ੍ਰੀ ਕੋਵਿਡ ਜਿੰਨੇ ਕੁ ਟਰੈਂਡ ਚੱਲਦੇ ਸੀ, ਉਦੋਂ ਮਤਲਬ ਸਾਰਾ ਇਹ ਚੱਲਦਾ ਸੀ ਕਿ ਪੈਕੇਜ ਵੀ ਚੱਲਦਾ ਸੀਗਾ ਜੀ ਸਟੱਡੀ ਦਾ, ਹੈ ਨਾ? Then spousal open work permit 'ਤੇ ਬਹੁਤ ਸਾਰੇ ਟਰੈਂਡਸ ਚੱਲੇ, ਚੰਗੀਆਂ ਮਾੜੀਆਂ ਖਬਰਾਂ ਵੀ ਉਹਦੇ ਨਾਲ ਜੁੜੀਆਂ ਰਹੀਆਂ, ਹੈ ਨਾ, ਕਿ ਉਹਦੇ 'ਤੇ ਫਰੋਡ 'ਤੇ ਬਹੁਤ ਸਾਰੀ ਚੀਜ਼ ਹੋਈ।
ਜੀ
Then ਉਹ ਸਾਰੀਆਂ ਚੀਜ਼ਾਂ ਨੂੰ ਜਦੋਂ ਅਸੀਂ ਕਿਸੇ ਚੀਜ਼ ਨੂੰ ਐਜ਼ ਏ ਪ੍ਰੋਬਲਮ ਲੈ ਕੇ ਚੱਲਦੇ ਹਾਂ ਨਾ, ਕਿ ਹੁਣ ਲੋਕਾਂ ਨੇ ਇਹ ਲੋਕ ਫਿਰ ਇਹ ਵੀ ਤਾਂ ਕਹਿੰਦੇ ਨੇ ਕਿ ਜੀ ਕੰਸਲਟੈਂਟ ਮਾੜੇ ਨੇ ਅਤੇ ਕੰਸਲਟੈਂਟ ਸਹੀ ਗਾਈਡ ਨਹੀਂ ਕਰਦੇ, ਕੰਸਲਟੈਂਟ ਠੱਗੀਆਂ ਕਰਦੇ ਆ।
ਜੀ
ਉਹ ਚੰਗਾ ਹੋਵੇ ਚਾਹੇ ਮਾੜਾ ਹੋਵੇ, ਉਹ ਸਾਰਿਆਂ ਨੂੰ ਅਸੀਂ ਇੱਕੋ ਰੱਸੇ ਬੰਨ੍ਹਦੇ ਹਾਂ ਨੋਰਮਲੀ। ਮਤਲਬ ਇਹ ਚੀਜ਼ ਅਸੀਂ ਵੀ ਫੇਸ ਕਰਦੇ ਹਾਂ, ਚਾਹੇ ਅਸੀਂ ਉਹ ਸਹੀ ਕੰਮ ਕਰ ਰਹੇ ਹਾਂ ਨਾ ਜਾਂ ਜਿੱਦਾਂ ਵੀ ਆ।
ਜੀ,
ਬਟ ਉਹ ਚੀਜ਼ਾਂ ਹੋਈਆਂ ਤਾਂ ਕਿਉਂਕਿ ਉਦੋਂ ਇੱਕ ਟਰੈਂਡ ਦੇ ਵਿੱਚ, ਇੱਕ ਫਲੋਅ ਦੇ ਵਿੱਚ, ਦੇਖਾ ਦੇਖੀ 'ਚ ਬਹੁਤ ਕੰਮ ਚੱਲਿਆ, ਕਿਉਂਕਿ ਲੋਕਾਂ ਨੇ ਕਿਸੇ ਨੂੰ ਦੇਖ ਕੇ ਖੋਲ੍ਹਿਆ ਕਿ ਜੀ ਉਹ ਬੰਦਾ ਫਲਾਨੀ ਫਲਾਨੀ ਜਗ੍ਹਾ 'ਤੇ ਆਪਣਾ ਆਫਿਸ ਖੋਲ੍ਹ ਕੇ ਬੈਠਾ ਯਾਰ, ਉਦੋਂ ਉਹ ਵਧੀਆ ਕਰ ਰਿਹਾ, ਉਹਦਾ ਲਾਈਫ ਸਟਾਈਲ ਦੇਖ ਕੇ ਫਿਰ ਚੀਜ਼ਾਂ ਅਟਰੈਕਟ ਹੁੰਦੇ ਆ ਆਪਣੇ ਲੋਕ ਕਿ ਉਹ ਕੀ ਕਰ ਰਿਹਾ। ਉਹਦੇ ਪਿੱਛੇ ਉਹਨਾਂ ਨੂੰ ਨਹੀਂ ਕੀ ਪਤਾ ਕਿ ਉਹ ਕੀ ਕਰ ਰਿਹਾ ਸੀ ਜਾਂ ਉਹਦੇ ਕੀ ਹੈ ਨਾ ਓਬਲੀਗੇਸ਼ਨ।
ਬਿਲਕੁਲ। ਵੀ ਅੱਧੀ ਅਧੂਰੀ ਜਾਣਕਾਰੀ ਕਿਤੇ ਨਾ ਕਿਤੇ ਨੁਕਸਾਨਦੇਹ ਹੈ।
ਬਿਲਕੁਲ, ਅੱਧੀ ਅਧੂਰੀ ਜਾਣਕਾਰੀ 'ਤੇ ਵੀ ਕੰਮ ਸੀਗਾ, ਪਲੱਸ ਫਿਰ ਕਹਿ ਲਓ ਕਿ ਅਸੀਂ ਜਿਹੜਾ ਕਹਿ ਲਓ ਜਦੋਂ ਅਸੀਂ ਨਾ ਮਾਈਂਡ ਸੈੱਟ ਬਣਾ ਲੈਂਦੇ ਹਾਂ ਇੱਕ, ਜੇ ਐਜ਼ ਏ ਕਲਾਇੰਟ ਅਸੀਂ ਜਾਂਦੇ ਹਾਂ ਨਾ, ਤਾਂ ਛੋਟੇ ਦਫ਼ਤਰਾਂ ਨੂੰ ਅਸੀਂ ਅਸੈਪਟ ਕਰਨਾ ਹੀ ਬੰਦ ਕਰਤਾ ਸੀਗਾ।
ਜੀ ਜੀ
ਜੇ ਕਿਸੇ ਦਾ ਦਫ਼ਤਰ ਚਾਹੇ ਉਹ ਬਹੁਤ ਵਧੀਆ ਕੰਮ ਕਰਦਾ ਹੋਵੇ, ਉਹਦੇ ਕੋਲ ਬਹੁਤ ਚੰਗੀ ਨੌਲੇਜ ਹੋਵੇ, ਬਟ ਜੇ ਉੱਥੇ ਨਾ ਸਾਨੂੰ ਸਾਡੀਆਂ ਅੱਖਾਂ ਨੂੰ ਦੇਖ ਕੇ ਯਕੀਨ ਨਹੀਂ ਹੁੰਦਾ ਸੀ ਵੀ ਯਾਰ ਸ਼ਾਇਦ ਇਹ ਬੰਦਾ ਮੇਰਾ ਕੰਮ ਕਰ ਪਾਊਗਾ ਕਿ ਨਹੀਂ ਕਰ ਪਾਊਗਾ, ਯਾਰ ਇਹਦੇ ਕੋਲ ਤਾਂ ਆਪ ਚਾਰ ਚੇਅਰਾਂ ਨੇ।
ਜੀ
ਤਾਂ ਉਹ ਮਾਈਂਡ ਸੈੱਟ ਵੀ ਤਾਂ ਅਸੀਂ ਬਣਾਇਆ ਨਾ ਲੋਕਾਂ ਦਾ, ਉਹ ਲੋਕਾਂ ਨੇ ਆਪ ਬਣਵਾਇਆ।
ਜੀ
ਜਿਹੜਾ ਹੁਣ ਲੋਕੀ ਕਹਿੰਦੇ ਨੇ ਕਿ ਜੇ ਐਡੇ ਐਡੇ ਵੱਡੇ ਆਫਿਸ ਬੰਦ ਹੋਏ, ਸੋ ਹਰ ਇੱਕ ਨੇ ਆਪਣੇ ਸਟੈਂਡਰਡ ਦੇ ਅਕੋਰਡਿੰਗ, ਜਿੰਨਾ ਕੁ ਉਹਦੀ ਕਪੈਸਿਟੀ ਸੀ ਉਹਦੇ ਅਕੋਰਡਿੰਗ ਬੈਸਟ ਦੇਣ ਦੀ ਕੋਸ਼ਿਸ਼ ਕੀਤੀ।
ਕੀਤੀ।
ਅਤੇ ਚੀਜ਼ਾਂ ਚੇਂਜ ਹੋਈਆਂ, ਫਲੋਅ 'ਚ ਜਿੰਨਾ ਕੰਮ ਚੱਲਿਆ ਬਹੁਤ ਵਧੀਆ, ਹੈ ਨਾ। ਜਦੋਂ ਤੁਸੀਂ ਕੁਛ ਚੇਂਜ ਨੂੰ ਅਸੈਪਟ ਨਹੀਂ ਕਰਦੇ ਜਾਂ ਤੁਸੀਂ ਇੱਕ ਡਿਸੀਜਨ ਲੈਣ 'ਤੇ ਆ ਜਾਂਦੇ ਹੋ, ਤਾਂ ਉਹਦੇ ਰੀਜ਼ਨ ਫਿਰ ਜ਼ਿਆਦਾ ਇਹੀ ਹੈ ਕਿ ਲੋਕਾਂ ਨੇ ਦਸੰਬਰ ਤੋਂ ਬਾਅਦ ਇਹ ਮੰਨ ਲਿਆ ਕਿ ਜੇ ਇਹ ਚੀਜ਼ ਬੰਦ ਹੋ ਗਈ, ਜ਼ਿਆਦਾ ਡਿਪੈਂਡੈਂਸੀ ਸਟੂਡੈਂਟਸ 'ਤੇ ਸੀਗੀ, ਬਾਕੀ ਸੈਗਮੈਂਟ ਨੂੰ ਅਸੀਂ ਜਾਂ ਕਈਆਂ ਦੀ ਪੂਰੀ ਟੋਟਲੀ ਇੱਕ ਕਹਿੰਦੇ ਸੀ ਕਿ ਜੇ ਅਸੀਂ ਸਿਰਫ ਸਪਾਊਸਲ ਹੀ ਕਰਦੇ ਹਾਂ, ਤਾਂ ਉਹਨਾਂ ਚੀਜ਼ਾਂ 'ਚ ਜ਼ਿਆਦਾ ਹੋਇਆ, ਕਿਉਂਕਿ ਫਿਰ ਉਹ ਖਰਚਾ ਅਸੀਂ ਜ਼ਿਆਦਾ ਉਹਨਾਂ ਮੇਨਟੇਨ ਕਰਨ ਲਈ ਬਣਾ ਲਿਆ।
ਜੀ
ਅਤੇ then ਲੋਕਾਂ ਦਾ ਇੱਕਦਮ ਸ਼ਿਫਟ ਵੱਜ ਗਿਆ ਕਿ ਜੀ ਅਸੀਂ ਹੁਣ ਇਹ ਤਾਂ ਬੰਦ ਹੋ ਗਿਆ, ਜਿਵੇਂ ਹੁਣ ਵੀ ਅਫਵਾਹਾਂ ਚੱਲਦੀਆਂ ਨੇ, ਹੈ ਨਾ, ਕਿ ਜੀ
ਜੀ। ਜਿਵੇਂ ਤੁਸੀਂ ਇੱਕ ਗੱਲ ਕਹੀ ਕਿ ਦੇਖੋ ਦੇਖ ਬਹੁਤੇ ਸੈਂਟਰ ਜਿਹੜੇ ਨੇ ਖੁੱਲ੍ਹੇ ਨੇ, ਜਾਂ ਉਹ ਲੋਕ ਜਿਨ੍ਹਾਂ ਨੂੰ ਐਕਸਪੀਰੀਅੰਸ ਬਹੁਤ ਥੋੜ੍ਹਾ ਸੀ ਔਰ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਟੀਮ ਬਣਾ ਕੇ ਕੋਈ ਸੈਂਟਰ ਖੋਲ੍ਹ ਰਿਹਾ। ਔਰ ਇਹ ਵੀ ਇੱਕ ਸੱਚਾਈ ਹੈ ਕਿ ਇਨਸਿਕਿਉਰਿਟੀਜ਼ ਉਹਨਾਂ ਨੂੰ ਹੋਈਆਂ, ਜਿਵੇਂ ਬੱਚਿਆਂ ਨੂੰ ਕਈ ਇਨਸਿਕਿਉਰਿਟੀਜ਼ ਹੋ ਜਾਂਦੀਆਂ ਨੇ ਵੀ ਹੁਣ canada ਬੰਦ ਹੋ ਗਿਆ ਤੇ ਉਹਨਾਂ ਨੇ ਉਸ ਦੇ ਚੱਲਦੇ ਇਹ ਬੰਦ ਕੀਤਾ।
ਜੀ ਜੀ।
ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹਨਾਂ ਨੇ ਉਹਨਾਂ ਦਾ ਡਿਸੀਜਨ ਫਿਰ ਇੱਕ ਤਰਫੋਂ ਠੀਕ ਆ ਕਿ ਜੇ ਉਹ ਉਸ ਚੀਜ਼ ਨੂੰ ਆਪਰੇਟ ਹੀ ਨਹੀਂ ਕਰ ਸਕਦੇ ਤਾਂ ਫਿਰ ਉਹਨੂੰ ਲਿੰਗਰ ਔਨ ਕਰਨ ਦਾ ਕੋਈ ਫਾਇਦਾ ਨਹੀਂ। ਬਟ ਹਾਂ, ਜਿੰਨੀ ਕੁ ਰਿਸਪਾਂਸੀਬਿਲਟੀ ਉਹ ਇੱਕ ਪਰਟੀਕੂਲਰ ਚੀਜ਼ ਲਈ ਸਾਡੀ ਬਣਦੀ ਹੁੰਦੀ, ਉਹ ਸਾਨੂੰ ਮਤਲਬ ਪੂਰੀ ਕਰਨੀ ਚਾਹੀਦੀ। ਸਾਨੂੰ ਅਪਡੇਟਡ ਵੀ ਰਹਿਣਾ ਪੈਂਦਾ ਹੈ ਨਾ, ਅਕੋਰਡਿੰਗ ਟੂ ਮਾਰਕੀਟ ਟ੍ਰੈਂਡਸ ਹਰ ਇੱਕ ਆਪਣੇ ਆਪ ਨੂੰ ਪ੍ਰੈਜ਼ੈਂਟੇਬਲ ਵੀ ਰੱਖਦਾ।
ਜੀ
ਸੋ ਉਹ ਕਿਤੇ ਨਾ ਕਿਤੇ ਇੰਬੈਲੈਂਸ, ਇਹ ਵਾਲੇ ਵੱਡੇ ਅਪਡੇਟਸ ਤੋਂ ਬਾਅਦ ਇੰਬੈਲੈਂਸ ਜਿਹੜਾ ਹੋਇਆ, ਉਹ ਵੱਡਾ ਇੱਕ ਰੀਜ਼ਨ ਬਣ ਗਿਆ, ਕਿਉਂਕਿ ਫਿਰ ਇੱਕ ਜ਼ਿਆਦਾ ਜਿਹੜੀ ਕਪੈਸਿਟੀ ਜਾਂ ਇੱਕ ਜ਼ਿਆਦਾ ਮੇਜਰ ਸ਼ੇਅਰ ਸੀਗਾ ਮਾਰਕੀਟ ਦਾ, ਉਹ canada 'ਤੇ ਜ਼ਿਆਦਾ ਡਿਪੈਂਡੈਂਟ ਸੀਗਾ, ਐਜ਼ ਏ ਕੰਸਲਟੈਂਟ ਵੀ ਅਤੇ ਐਜ਼ ਏ ਕਲਾਇੰਟ ਵੀ।
ਜੀ
ਤਾਂ ਉਹ ਜਦੋਂ ਦਾ ਅਫਵਾਹਾਂ ਵਾਲਾ ਚੱਕਰ ਇਹ ਸਾਰਾ ਚੱਲਿਆ ਦਸੰਬਰ ਤੋਂ ਬਾਅਦ, ਉਸ ਤੋਂ ਬਾਅਦ ਫਿਰ ਸਾਰਾ ਇੱਕਦਮ ਸ਼ਿਫਟ ਵੱਜਿਆ ਕਿ ਜੀ ਨਹੀਂ, ਇਹ ਤਾਂ।
ਜੀ। ਯਾਨੀ ਕਿ ਇਹ ਸੱਚਾਈ ਆ ਕਿ ਇਕੱਲੇ ਸਟੂਡੈਂਟਸ ਅਫਵਾਹਾਂ 'ਚ ਨਹੀਂ ਫਸਦੇ, ਕਈ ਵਾਰ visa ਕੰਸਲਟੈਂਟ ਵੀ ਫਸ ਜਾਂਦੇ ਨੇ।
ਜੀ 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 ਕਿਉਂਕਿ ਕਈਆਂ ਦਾ ਤਾਂ ਫਿਰ ਉਹ ਹੁੰਦਾ ਨਾ ਕਿ ਜੀ ਦੇਖਾ ਦੇਖੀ ਵਾਲੇ ਦੇ ਵਿੱਚ ਹੋਇਆ ਸੀ, ਹੈ ਨਾ, ਕਿ ਬਹੁਤ ਜਾਣਿਆਂ ਨੇ, ਜਿਵੇਂ ਆਪਾਂ ਪਹਿਲਾਂ ਵੀ ਆਫ ਕੈਮਰਾ ਗੱਲ ਕਰਦੇ ਸੀ ਕਿ ਜੀ ਉਹ ਕਿਸੇ ਨੇ ਦੇਖ ਕੇ ਖੋਲ੍ਹ ਲਿਆ ਜਾਂ ਕਿਸੇ ਨੂੰ ਲੱਗਿਆ ਕਿ ਯਾਰ ਮੈਂ ਐਜ਼ ਏ ਟੀਚਰ ਕੋਈ ਬੰਦਾ ਕੰਮ ਕਰ ਰਿਹਾ ਸੀ, ਉਹਨੇ ਛੋਟਾ ਆਫਿਸ ਲੈ ਕੇ ਉੱਥੇ ਰਨ ਕਰ ਲਿਆ।
ਜੀ ਬਿਲਕੁਲ। ਜੀ
ਹੁਣ ਜਿਵੇਂ ਮਾਰਕੀਟ ਦੇ ਵਿੱਚ ਟਰੈਂਡ ਹੈ ਕਿ ਜੀ ਮਾਰਕੀਟ ਸਟੂਡੈਂਟ ਨਹੀਂ ਹੈਗਾ, ਕਿਉਂਕਿ ਸਟੂਡੈਂਟ ਤਾਂ ਉਸ ਚੀਜ਼ 'ਤੇ ਇੱਕ ਮਤਲਬ ਪਾਥਵੇ 'ਤੇ ਚੱਲਦਾ ਹੈ ਨਾ।
ਜੀ
ਉਹਨੂੰ ਪਹਿਲਾਂ ਜਿਵੇਂ ਪਿਛਲੇ ਸਾਲ ਸੀ ਟਰੈਂਡ ਕਿ ਜੀ ਬੱਚਾ ਪਲੱਸ 2 ਦਾ ਪੇਪਰ ਦਿੰਦਾ ਸੀ, ਨਾਲ ਦੀ ਨਾਲ ਆਇਲਸ ਕਰਦਾ ਸੀਗਾ। ਉਹਨੂੰ ਹੁੰਦਾ ਸੀ ਕਿ ਆਇਲਸ ਕੀਤੀ, ਜੇ ਘੱਟ ਆ ਗਏ ਤਾਂ ਮੈਂ ਫਲਾਨੀ ਕੰਟਰੀ ਜਾਊਂਗਾ, ਜੇ ਮੇਰੇ 6 ਈਚ ਜਾਂ ਪਲੱਸ ਆਏ ਤਾਂ ਮੈਂ canada ਚਲਾ ਜਾਊਂਗਾ। ਤਾਂ ਹੁਣ ਹਜੇ ਤਾਂ ਉਹ ਬਹੁਤ ਵੱਡੀ ਆਪ ਹੀ ਕਨਫਿਊਜ਼ਨ ਦੇ ਵਿੱਚ ਆ।
ਜੀ।
ਔਰ
ਪਰ ਇੱਕ ਚੀਜ਼ ਹੋਰ ਵੇਖਣ ਨੂੰ ਮਿਲਦੀ ਹੈ ਕਿ ਜਿਹੜੇ ਲੋਕ ਕੁਆਂਟੀਟੀ ਛੱਡ ਕੇ ਕੁਆਲਿਟੀ ਨੂੰ ਤਵੱਜੋ ਦਿੰਦੇ ਨੇ, ਉਹ ਜ਼ਿਆਦਾ ਵਧੀਆ ਕੰਮ ਕਰਦੇ ਨੇ ਇਸ ਮਾਰਕੀਟ ਦੇ ਵਿੱਚ। ਉਹਨਾਂ ਦਾ ਬਿਜ਼ਨਸ ਮੇਰੇ ਹਿਸਾਬ ਨਾਲ ਵੱਧਦਾ ਵੀ ਆ ਔਰ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਵੀ ਨਹੀਂ ਰਹਿੰਦੀ, ਔਰ ਉਹਨਾਂ ਦੇ ਕੇਸਿਸ ਵੀ ਜਿਹੜੇ ਮੇਰੇ ਹਿਸਾਬ ਨਾਲ ਪਰਸੈਂਟੇਜ ਉਹਨਾਂ ਦੀ ਬੈਟਰ ਰਹਿੰਦੀ ਹੈ। ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਕਿਉਂਕਿ ਕੇਸਸ ਦੀ ਪਰਸੈਂਟੇਜ ਜਦੋਂ ਤੁਸੀਂ ਇੱਕ ਸੈਕਟਰ ਨੂੰ ਜਾਂ ਇੱਕ ਸੈਗਮੈਂਟ ਨੂੰ ਜਦੋਂ ਤੁਸੀਂ ਕੇਟਰ ਕਰ ਰਹੇ ਹੋ ਨਾ, ਤਾਂ ਉਹਦੀਆਂ ਮਤਲਬ ਪ੍ਰੋਜ਼ ਐਂਡ ਕੌਨਸ ਤੁਹਾਨੂੰ ਪਤਾ ਲੱਗ ਜਾਂਦੇ ਨੇ।
ਜੀ
ਉਹ ਤੁਹਾਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ ਦਾ ਕਿੰਨਾ ਕੁ ਇਫੈਕਟ ਹੋਣਾ, ਕਿੰਨਾ ਕੁ ਨਹੀਂ ਹੋਣਾ, ਕਿੰਨਾ ਕੁ ਮੈਂ ਹੋਰ ਸਿੱਖਣਾ।
ਜੀ ਜੀ ਜੀ
ਕਿਉਂਕਿ ਜੇ ਸਾਨੂੰ ਇਹ ਲੱਗਦਾ ਨਾ ਕਿ ਜੀ ਤੁਸੀਂ ਇੱਕ ਵਾਰ ਆਫਿਸ ਖੋਲ੍ਹ ਲਿਆ ਅਤੇ ਤੁਸੀਂ ਇੱਕ ਸਰਵ ਕਰਨਾ ਸ਼ੁਰੂ ਕੀਤਾ, ਜਾਂ ਤੁਸੀਂ ਮਲਟੀਪਲ ਕਰ ਰਹੇ ਹੋ, ਜਾਂ ਤੁਸੀਂ ਸਿਰਫ ਇੱਕ ਪਰਟੀਕੂਲਰ ਕੰਟਰੀ ਲਈ ਕਰ ਰਹੇ ਹੋ, ਜਾਂ ਤੁਸੀਂ ਇੱਕ ਸਿਰਫ ਪ੍ਰੋਡਕਟ ਕਰ ਰਹੇ ਹੋ, ਤਾਂ ਉਹ ਚੀਜ਼ ਹੁਣ ਨਹੀਂ ਰਹੀ, ਕਿਉਂਕਿ ਹੁਣ ਤਾਂ ਹਰ ਇੱਕ ਤੀਜੇ ਦਿਨ ਅਪਡੇਟ ਆ ਰਿਹਾ।
ਜੀ
ਜੇ ਤੁਸੀਂ ਆਪਣੇ ਆਪ ਨੂੰ ਅਪਡੇਟ ਨਹੀਂ ਰੱਖ ਪਾ ਰਹੇ, that means ਤੁਸੀਂ ਕਿਸੇ ਨੂੰ ਕੰਸਲਟ ਹੀ ਨਹੀਂ ਕਰ ਸਕਦੇ। ਜੇ ਤੁਸੀਂ ਕਿਸੇ ਨੂੰ ਕੰਸਲਟ ਨਹੀਂ ਕਰ ਸਕਦੇ, ਤਾਂ ਉਹ ਬੱਚਾ ਫਿਰ ਤੁਹਾਡੇ ਕੋਲ ਜਾਂ ਕਲਾਇੰਟ ਜਿਹੜਾ ਹੈਗਾ ਤੁਹਾਡਾ, ਉਹ ਤੁਹਾਡੇ 'ਤੇ ਉਹ ਟਰਸਟ ਫੈਕਟਰ ਵਾਲਾ ਇਸ਼ੂ ਆ ਜਾਂਦਾ ਕਿ ਇਹਦੇ ਕੋਲ ਤਾਂ ਆਪਣੇ ਕੋਲ ਇਨਫੋਰਮੇਸ਼ਨ ਨਹੀਂ ਆ।
ਜੀ। ਖੱਟੜਾ ਸਾਹਿਬ, ਕਈ ਵਾਰ ਵੇਖਿਆ ਗਿਆ ਕਿ ਕਈ ਏਜੰਟਸ ਜਿਹੜੇ ਇਹ ਕਹਿ ਦਿੰਦੇ ਨੇ ਕਸਟਮਰ ਨੂੰ ਕਿ canada ਦੇ ਵਿੱਚ ਹੁਣ visa ਜਿਹੜਾ ਬੰਦ ਹੋ ਗਿਆ, ਤੁਸੀਂ ਯੂਰਪ ਚਲੇ ਜਾਓ ਜਾਂ ਯੂਰਪ ਦੀ ਕਿਸੇ ਕੰਟਰੀ ਯੂਕੇ ਚਲੇ ਜਾਓ ਜਾਂ ਕਿਸੇ ਹੋਰ ਕੰਟਰੀ ਆਸਟ੍ਰੇਲੀਆ, ਨਿਊਜ਼ੀਲੈਂਡ ਦੇਖ ਲਓ। ਉਹ ਕਹਿਣ ਦਾ ਕੀ ਕਾਰਨ ਹੁੰਦਾ ਉਹਨਾਂ ਦਾ ਬੇਸਿਕਲੀ?
ਉਹ ਕਹਿਣ ਦਾ ਮੇਜਰ ਰੀਜ਼ਨ ਇਹੀ ਹੁੰਦਾ ਕਿ ਜੇ ਸਪੋਜ਼ ਅੱਜ ਦੀ ਡੇਟ ਦੇ ਵਿੱਚ ਕੋਈ ਬੱਚਾ ਜਾਂ ਕਲਾਇੰਟ ਕੋਈ ਆ ਕੇ ਕਹਿ ਰਿਹਾ ਕਿ ਜੀ ਮੈਂ canada ਜਾਣਾ, ਅਤੇ ਉਹਨੂੰ ਸਾਹਮਣੇ ਵਾਲਾ ਬੰਦਾ ਇਹ ਕਹਿ ਰਿਹਾ ਕਿ ਜੀ ਉਹ ਪਹਿਲੀ ਗੱਲ ਤਾਂ ਉਹ ਖੁਦ ਜਾਂ ਤਾਂ ਅਫਵਾਹ ਦਾ ਸ਼ਿਕਾਰ ਆ, ਜਿਹਨੂੰ ਆਪਣੇ ਕੋਲ ਪ੍ਰੋਪਰ ਨੌਲੇਜ ਨਹੀਂ, ਜਾਂ ਫਿਰ ਉਹ ਕੁਛ ਇੱਦਾਂ ਦਾ ਪ੍ਰੋਡਕਟ ਉਹਦੇ ਕੋਲ ਹੈਗਾ ਜਿਹੜਾ ਉਹਨੂੰ ਉਹ ਓਵਰਲੈਪ ਕਰਨਾ ਚਾਹੁੰਦਾ ਕਿ ਵੀ ਤੂੰ ਉਹ ਛੱਡ, ਪਹਿਲਾਂ ਆਹ ਚੱਕ, ਹੈ ਨਾ।
ਜੀ। ਆ ਚੱਕ, ਬਿਲਕੁਲ।
ਪਹਿਲਾਂ ਉਹਨੂੰ ਲੱਗਦਾ ਕਿ ਜੀ ਮੇਰੇ ਲਈ ਇਕਨੋਮਿਕਲੀ, ਮੇਰੇ ਲਈ ਫਾਈਨੈਂਸ਼ਲੀ ਇਹ ਚੀਜ਼ ਵਧੀਆ, ਅਤੇ ਉਹ ਉਹਨੂੰ ਉਸ ਤਰੀਕੇ ਨਾਲ ਅਪਸੈਲ ਕਰਨ ਦੇ ਚੱਕਰ ਦੇ ਵਿੱਚ ਹੈ ਨਾ ਕਈ ਵਾਰ ਮਿਸਗਾਈਡ ਹੁੰਦੇ ਆ ਜ਼ਿਆਦਾ।
ਜੀ। ਉਹ
ਕਿਉਂਕਿ ਉਹਦੇ 'ਚ ਤੁਹਾਡਾ, ਜੇ ਤੁਸੀਂ ਅੱਜ ਕਹਿ ਰਹੇ ਹੋ ਕਿ ਜੀ canada ਬੰਦ ਆ। canada ਤਾਂ ਬੰਦ ਹੋਏ ਨਹੀਂ, ਸਿਰਫ ਰੂਲ ਚੇਂਜ ਕੀਤੇ ਉਹਨਾਂ ਨੇ। canada ਤਾਂ ਬੰਦ ਨਾ ਪਹਿਲਾਂ ਸੀ ਨਾ ਹੁਣ, ਬਟ ਉਹ ਰੂਲ ਚੇਂਜ ਹੋਣਾ।
ਜੀ। ਉਹ ਵੀ ਇੱਕ ਕਹਿ ਸਕਦੇ ਹਾਂ ਛਾਨਣੀ ਲੱਗੀ ਹੈ, ਜਿਹੜੇ ਲੋਕ ਕੁਝ ਫਰਾਡ ਕੇਸਿਸ ਜ਼ਿਆਦਾ ਆਉਂਦੇ ਸੀ, ਉਹਦੇ ਚੱਲਦੇ ਗਵਰਨਮੈਂਟ ਨੇ ਛਾਨਣੀ ਲਾਈ ਹੈ, ਕਹਿ ਸਕਦੇ ਹਾਂ।
ਜੀ। ਦੇਖੋ, ਕਿਉਂਕਿ ਉਹ ਗਵਰਨਮੈਂਟ ਆਫ canada ਪਾਲਿਸੀਜ਼ ਦੇ ਬੇਸਿਸ 'ਤੇ ਕੰਮ ਕਰਦੀ ਹੈ ਔਰ ਜੋ ਉਹਨਾਂ ਕੋਲੇ ਡਿਲੀਵਰ ਹੋ ਰਿਹਾ ਸੀਗਾ, ਜੋ ਉੱਥੇ ਹੋ ਰਿਹਾ, ਉਹਨਾਂ ਦੇ ਬੇਸਿਸ 'ਤੇ ਜਾਂ ਉੱਥੋਂ ਦੀ ਜੋ ਲੋਕਲ ਗਵਰਨਿੰਗ ਬਾਡੀਜ਼ ਨੇ ਜਾਂ ਉੱਥੋਂ ਦੇ ਜਿਹੜੇ ਲੋਕਲ ਰੈਜ਼ੀਡੈਂਟ ਵੀ ਨੇ, ਜੋ ਉਹਨਾਂ ਦਾ ਫੀਡਬੈਕ ਸੀ ਜਾਂ ਜੋ ਕਾਲਜਸ ਦਾ ਫੀਡਬੈਕ ਸੀ ਜਾਂ ਉਹ ਜਿੰਨਾ ਕੁ ਟਰੈਂਡ ਆਪਣੇ ਆਸੇ ਪਾਸੇ ਐਜ਼ ਏ ਇੰਟਰਨੈਸ਼ਨਲ ਸਟੂਡੈਂਟਸ ਦਾ ਦੇਖਦੇ ਸੀ, ਤਾਂ ਉਹਦੇ ਅਕੋਰਡਿੰਗ ਹੀ ਸਾਰਾ ਫਿਲਟਰ ਲੱਗਣਾ ਇਸ ਟਾਈਮ ਲਈ ਜ਼ਰੂਰੀ ਸੀ ਉਹਨਾਂ ਦੇ ਲਈ, ਹੈ ਨਾ।
ਜੀ। ਬਿਲਕੁਲ। ਬਾਕੀ ਜੇ ਗੱਲ ਕੀਤੀ ਜਾਵੇ, ਜਿਵੇਂ ਬੜਾ ਰੌਲਾ ਕਈ ਵਾਰ ਪੈਣ ਲੱਗ ਜਾਂਦਾ ਕਿ canada ਦੇ ਵਿੱਚ ਹੁਣ visa ਨਹੀਂ ਲੱਗਣਾ, ਨਹੀਂ ਤੁਸੀਂ ਜਾ ਸਕਦੇ ਨਾ ਆ ਸਕਦੇ, ਕੀ ਲੱਗਦਾ canada ਗਵਰਨਮੈਂਟ ਕਦੇ visa ਬੰਦ ਕਰ ਸਕਦੀ ਹੈ ਤੁਹਾਨੂੰ? ਇਸ ਬਾਰੇ ਤੁਸੀਂ ਕੀ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਇਸ ਬਾਰੇ ਕਿ ਅਜਿਹਾ ਕਦੇ ਹੋ ਸਕਦਾ ਵਾ?
ਉਹਨਾਂ ਨੇ ਕਦੇ ਕਦੇ ਇੱਦਾਂ ਨਹੀਂ ਕਹਿਣਾ ਕਿ ਕੁਛ ਬੰਦ। ਦੇਖੋ, ਕਹਿਣ ਨੂੰ ਉਹ ਕੁਛ ਵੀ ਕਹਿ ਸਕਦੇ, ਬਟ ਸਟਿਲ ਹਜੇ ਕੁਛ ਇੱਦਾਂ ਦਾ <clears throat> ਨਹੀਂ ਹੈਗਾ ਕਿ ਉਹ ਇਸ ਚੀਜ਼ ਨੂੰ ਕਾਈਂਡ ਆਫ ਕਿ ਉਹ ਵੀ ਇਸ ਡਿਸੀਜਨ ਨੂੰ ਅਫੋਰਡ ਕਰ ਸਕਣ ਕਿ ਜੀ ਬਿਲਕੁਲ ਹੀ ਬੰਦ ਕਰਤਾ।
ਜੀ।
ਔਰ ਇਹ ਕੰਟਰੀ ਸਪੈਸੀਫਿਕ ਕਦੇ ਵੀ ਨਹੀਂ ਹੁੰਦਾ, ਹੈ ਨਾ। ਅਤੇ ਕਿਉਂਕਿ ਜੇ ਹੁਣ ਦੀ ਗੱਲ ਕਰ ਲਈਏ ਤਾਂ ਹੁਣ ਜਿਵੇਂ ਅਸੀਂ ਵੀ ਮਾਰਕੀਟ ਦੇ ਵਿੱਚੋਂ ਹੈ ਨਾ ਸੁਣਦੇ ਹਾਂ, ਕਿਸੇ ਬੱਚੇ ਤੋਂ ਸੁਣ ਲਿਆ, ਕਿਸੇ ਹੈ ਨਾ ਆਪਾਂ ਕਿਸੇ ਹੋਰ ਪਰਸਨ ਤੋਂ ਵੀ ਸੁਣਦੇ ਹਾਂ ਕਿ ਜੀ ਪਲੱਸ 2 ਤੋਂ ਬਾਅਦ visa ਨਹੀਂ ਲੱਗਦਾ।
ਜੀ।
ਸੋ ਪ੍ਰੋਬਲਮ ਪਲੱਸ 2 ਤੋਂ ਬਾਅਦ visa ਲੱਗਣ ਦੀ ਹੈ ਹੀ ਨਹੀਂ ਆ।
ਜੀ। ਜੀ।
ਉਹਨਾਂ ਨੇ ਕਿਤੇ ਕਿਹਾ ਹੀ ਨਹੀਂ, ਦਿਖਾਓ ਕਿੱਥੇ ਕਿਹਾ ਕਿ ਜੀ ਉਹਨਾਂ ਦੇ ਪਲੱਸ 2 ਤੋਂ ਬਾਅਦ ਵਾਲਾ ਬੱਚਾ ਆ ਨਹੀਂ ਸਕਦਾ, ਕਿਉਂਕਿ ਉਹ ਤਾਂ ਅਸੀਂ ਆਪਣੇ ਮਾਈਂਡ ਸੈੱਟ 'ਚ ਬਣਾਇਆ ਹੋਇਆ ਸੀਗਾ ਜੀ ਪਲੱਸ 2 ਤੋਂ ਬਾਅਦ ਜਾਂਦੇ ਬੱਚੇ, ਆਇਲਸ ਕਰਦੇ ਆ ਅਤੇ ਉਸ ਤੋਂ ਬਾਅਦ ਸੋ ਐਂਡ ਸੋ ਪਾਥਵੇ ਅਸੀਂ ਸਾਰਾ ਫਾਈਂਡ ਆਊਟ ਕਰਦੇ ਹਾਂ। ਬਟ ਹਾਂ
ਅੱਛਾ, ਇੱਕ ਚੀਜ਼ ਹੋਰ, ਰੌਲਾ ਵੀ ਸਟੂਡੈਂਟਸ ਦਾ ਤੇ ਸਪਾਊਸ visa ਵਾਲਿਆਂ ਦਾ ਪੈਂਦਾ, ਇਹ ਵੀ ਗੱਲ ਸਹੀ ਹੈ ਕਿ ਨਹੀਂ?
ਜੀ, ਬਿਲਕੁਲ ਬਿਲਕੁਲ ਜੀ, ਰੌਲਾ ਵੀ ਸਟੂਡੈਂਟ ਅਤੇ ਸਪਾਊਸ ਦਾ ਹੀ ਜ਼ਿਆਦਾ ਪੈਂਦਾ, ਕਿਉਂਕਿ ਜਿੰਨਾ ਰੌਲਾ ਇੱਥੇ ਪੈਂਦਾ ਬੰਦ ਦਾ, ਉਦੋਂ ਜ਼ਿਆਦਾ ਰੌਲਾ ਉੱਥੇ ਇਨਸਾਈਡ canada ਵੀ ਪੈਂਦਾ, ਕਿਉਂਕਿ ਉੱਥੇ ਦੀਆਂ ਪ੍ਰੋਬਲਮਾਂ ਕੁਛ ਹੋਰ ਨੇ।
ਜੀ। ਜੀ। ਵੈਸੇ ਬਿਲਕੁਲ, ਉਹ ਪੰਜਾਬੀ ਦੀ ਇੱਕ ਕਹਾਵਤ ਹੈ ਨਾ, ਕਹਿੰਦੇ ਜੋੜੀਆਂ ਜੱਗ ਥੋੜੀਆਂ ਤੇ ਨਰੜ ਬਥੇਰੇ।
ਉਹ
ਕੀ ਜਿਹੜੇ ਵਿਆਹ ਕਰਵਾ ਕੇ ਮੁੰਡੇ ਕੁੜੀਆਂ ਜਾਂਦੇ ਨੇ ਔਰ ਬੇਸਿਕਲੀ ਵੇਖਿਆ ਜਾਂਦਾ ਉੱਥੇ ਜਾ ਕੇ ਉਹਨਾਂ ਦਾ ਡਿਵੋਰਸ ਹੋ ਜਾਂਦਾ, ਉਹਦਾ ਵੀ ਕਾਰਨ ਦੱਸੋ ਵੀ ਕੀ ਕਾਰਨ ਉਹ ਰਹਿੰਦੇ ਨੇ? ਕਿਉਂਕਿ ਵੈਸੇ ਇਮੀਗ੍ਰੇਸ਼ਨ ਇੰਡਸਟਰੀ ਦੇ ਨਾਲ ਇਸ ਚੀਜ਼ ਦਾ ਕੋਈ ਤਾਲੁਕ ਨਹੀਂ, ਪਰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ ਪੰਜਾਬੀਆਂ ਨੂੰ, ਕਿਉਂਕਿ ਪਿੱਛੇ ਜੇ ਬੜੀਆਂ ਅਫਵਾਹਾਂ ਵੀ ਫੈਲਦੀਆਂ ਸਨ ਜਾਂ ਕਈ ਕੇਸਿਸ ਸਾਹਮਣੇ ਆਉਂਦੇ ਸਨ ਕਿ ਕੁੜੀ ਨੇ ਮੁੰਡੇ ਦੇ ਪੈਸੇ ਲਵਾਏ ਤੇ ਮੁੰਡੇ ਨੂੰ ਬਾਅਦ ਚ canada ਨਹੀਂ ਬੁਲਾਇਆ। ਉਹ ਕੇਸਿਸ ਕਿਵੇਂ ਹੋ ਜਾਂਦੇ ਨੇ, ਉਸ ਵਿੱਚ ਗਲਤੀ ਕੀ ਅਸਲ ਦੇ ਵਿੱਚ ਹੁੰਦੀ ਹੈ?
ਦੇਖੋ, ਉਹ ਕੇਸਸ ਪਹਿਲਾਂ ਵੀ ਹੁੰਦੇ ਸੀ, ਉਹ ਹੁਣ ਵੀ ਹੁੰਦੇ ਆ। ਅਤੇ ਬਸ ਪਹਿਲਾਂ ਸੀ ਕਿ ਪਹਿਲਾਂ ਜੇ ਬਹੁਤ ਮਤਲਬ ਜੇ ਤੁਸੀਂ 10 ਤੋਂ 15 ਸਾਲ ਪਿੱਛੇ ਲੈ ਜਾਓਗੇ ਤਾਂ ਉਦੋਂ ਮੋਸਟਲੀ ਜਦੋਂ ਸਟੱਡੀ visa ਇੰਨੇ ਬੂਮ ਦੇ ਵਿੱਚ ਨਹੀਂ ਸੀ ਹਨਾ, ਜਾਂ ਆਪਾਂ 2003, 4, 5 ਦੀ ਗੱਲ ਕਰਦੇ ਹਾਂ, ਤਾਂ ਉਦੋਂ ਵੀ ਤਾਂ ਜਿਹੜੇ ਉਦੋਂ ਟਰੈਂਡ ਉਲਟ ਸੀਗਾ ਕਿ ਉਦੋਂ ਜਿਹੜੇ ਮੁੰਡੇ ਗਏ ਜਾਂ ਫੈਮਲੀਜ਼ ਗਏ ਆ, ਜਾਂ ਉਦੋਂ ਫੈਮਿਲੀ ਬੇਸਿਸ 'ਤੇ ਕੇਸ ਲੱਗਦੇ ਸੀ ਜਾਂ ਵਿਆਹ ਕਰਵਾ ਕੇ ਇੱਥੇ ਆਉਂਦੇ ਸੀ, ਤਾਂ ਰੌਲੇ ਉਦੋਂ ਵੀ ਹੁੰਦੇ ਸੀ ਕਿ ਜੀ ਵਿਆਹ ਕਰਵਾ ਕੇ ਚਲਾ ਜਾਂਦਾ ਸੀ ਇੱਥੋਂ ਲਾੜਾ ਉੱਧਰ, ਪਰ ਪਤਾ ਲੱਗਦਾ ਸੀ ਕਿ ਉੱਥੇ ਵੀ ਵਿਆਹ ਹੋਇਆ ਹੋਇਆ, ਤਾਂ ਉਹ ਕੇਸ ਉਦੋਂ ਵੀ ਹੁੰਦੇ ਸੀ।
ਜੀ। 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 ਜੀ।
ਬਟ ਉਦੋਂ ਨਾ ਸੋਸ਼ਲ ਮੀਡੀਆ ਦਾ ਵੱਡਾ ਇੰਪੈਕਟ ਸੀ, ਸੋਸ਼ਲ ਮੀਡੀਆ ਦਾ ਇੰਪੈਕਟ ਇੰਨਾ ਨਹੀਂ ਸੀਗਾ, ਤਾਂ ਉਹ ਮੀਡੀਆ ਦੇ ਸੈਗਮੈਂਟ 'ਚ ਵੀ ਇੰਨੀ ਜ਼ਿਆਦਾ ਉਹ ਖਬਰ ਨਹੀਂ ਆਉਂਦੀ ਸੀ।
ਗੱਲ ਢੱਕ ਲਈ ਜਾਂਦੀ ਸੀ।
ਉਹ ਆਪਣੇ ਇੰਟਰਨਲ ਜੋ ਉਹਨਾਂ ਨੂੰ ਲੱਗਦਾ ਸੀ ਕਿ ਫੈਮਿਲੀ 'ਚ ਬਹਿ ਕੇ ਸੋਲਵ ਕਰਨ ਦਾ ਫੈਮਿਲੀ 'ਚ ਹੁੰਦਾ ਸੀ, ਜੇ ਕੋਰਟ ਤੱਕ ਜਾਂਦੀ ਸੀ ਗੱਲ, ਉਹ ਉਹਦੇ ਅਕੋਰਡਿੰਗ ਹੁੰਦਾ ਸੀਗਾ ਸਾਰਾ। ਬਟ ਹੁਣ ਜੇ ਹੁਣ ਦੀ ਗੱਲ ਕਰ ਲਈਏ ਤਾਂ ਸਟੂਡੈਂਟ ਨੂੰ ਸਟੱਡੀ ਵੀਜ਼ੇ ਨੂੰ ਅਸੀਂ ਨਾ ਇੱਕ ਬਹੁਤ ਲਾਈਟਰ ਜਿਹਾ ਪਾਥਵੇ ਬਣਾ ਲਿਆ ਸੀਗਾ ਅਤੇ ਲੋਕਾਂ ਨੂੰ ਲੱਗਣ ਲੱਗ ਗਿਆ ਸੀ ਕਿ ਜੀ 6 ਈਚ ਲੈਣੇ ਨੇ, ਬੱਚਾ ਬਾਹਰ ਗਿਆ ਤਾਂ ਉਹ ਹੁਣ ਤਾਂ ਮਤਲਬ ਕਾਈਂਡ ਆਫ ਉਹ ਬੱਚੇ ਨੂੰ ਅਸੀਂ ਇਨਵੈਸਟਮੈਂਟ ਮੰਨਣ ਲੱਗ ਗਏ ਸੀ ਕਿ ਜੇ ਇਹ ਬੱਚੇ 'ਤੇ 20-25 ਲੱਖ ਲੱਗਣਾ ਸਾਡਾ, ਇਹਦੇ ਨਾਲ ਸਾਡੀਆਂ ਦੋ ਫੈਮਿਲੀ ਸੈੱਟ ਹੁੰਦੀ, ਜੇ ਬੱਚਾ ਇਕੱਲਾ ਜਾ ਰਿਹਾ, ਮਾਂ ਬਾਪ ਵੀ ਜਾਂਦੇ, ਕਿਉਂਕਿ ਵਿਜ਼ਟਰ visa ਵੀ ਲੱਗਣਾ ਹੈ ਨਾ।
ਜੀ ਜੀ, ਮਾਂ-ਬਾਪ ਵੀ ਜਾਂਦੇ ਸੀ, ਕਈ ਭੈਣ ਭਰਾ ਨੂੰ ਵੀ ਬੁਲਾ ਲੈਂਦੇ ਸੀ। ਜੀ
ਅਤੇ ਜੇ ਮੈਰਿਡ ਗਏ ਆ ਤਾਂ ਪਹਿਲੀ ਤਾਂ ਕੁਐਸਚਨ ਇਹ ਸੀ ਕਿ ਵੀ ਉਹਨੇ ਬੁਲਾਉਣਾ ਜੇ ਕੁੜੀ ਨੇ ਜਾਂ ਮੁੰਡੇ ਨੇ, ਹੈ ਨਾ।
ਜੀ ਬਿਲਕੁਲ।
ਤਾਂ ਹੁਣ ਫੈਕਟਰ ਸਾਰੇ ਉਹ ਸਾਰੇ ਕੰਬਾਈਨ ਨੇ, ਹੈ ਨਾ। ਬਾਕੀ ਥੋੜ੍ਹਾ ਜਿਹਾ ਸੁਸਾਇਟੀ ਦਾ ਡਿਫਰੈਂਸ ਆਇਆ ਤਾਂ ਥੋੜ੍ਹਾ ਏਜ ਦਾ ਵੀ ਫੈਕਟਰ ਹੈਗਾ ਕਿ ਜਿਹੜਾ ਬੱਚਾ ਹੁਣ ਪਲੱਸ 2 ਵਾਲੇ ਬੱਚੇ ਦੀ 19 ਤੋਂ 21 ਦੇ ਵਿਚਾਲੇ ਵਿਚਾਲੇ ਏਜ ਹੋਊਗੀ, ਤਾਂ ਉਹਦੀ ਮੈਚੋਰਿਟੀ ਲੈਵਲ ਬਹੁਤ ਘੱਟ ਹੁੰਦਾ, ਉਹ ਦੁਨੀਆ 'ਚ ਇੰਨਾ ਵਿਚਰਿਆ ਨਹੀਂ ਹੁੰਦਾ।
ਜੀ ਜੀ, ਘੱਟ ਹੁੰਦਾ।
ਤਾਂ ਫਿਰ ਇੱਕਦਮ ਜਦੋਂ ਥੋੜ੍ਹਾ ਜਿਹਾ ਓਪਨ ਕਨਸੈਪਟ ਦੇ ਵਿੱਚ ਜਾਂ ਥੋੜ੍ਹਾ ਜਿਹਾ ਕਲਚਰਲ ਡਿਫਰੈਂਸ ਨੇ ਜਿਹੜੇ ਸਾਡੇ ਹੈ ਨਾ ਇੰਡੀਆ ਅਤੇ canada ਦੇ, ਜੋ ਬੱਚਾ ਫਿਰ ਜਿੱਦਾਂ ਦੀ ਸੁਸਾਇਟੀ 'ਚ ਜਾਂਦਾ, ਜੋ ਦੇਖਦਾ ਹੈ ਨਾ, ਉਹਦੇ ਅਕੋਰਡਿੰਗ ਉਹਨੂੰ ਜਿਹੜੀ ਚੀਜ਼ ਮਤਲਬ ਕਾਈਂਡ ਸਾਨੂੰ ਲੱਗਦਾ ਕਿ ਇਹ ਚੀਜ਼ ਇੱਥੇ ਖੁੱਲ੍ਹੀ ਆ, ਤਾਂ ਉਹਨੂੰ ਅਸੀਂ ਜਲਦੀ ਅਡੋਪਟ ਕਰਦੇ ਹਾਂ।
ਜੀ ਜੀ
ਜਿਹੜੀ ਚੀਜ਼ ਸਾਨੂੰ ਲੱਗਦੀ ਹੈ ਕਿ ਇਸ ਚੀਜ਼ 'ਤੇ ਕੰਡੀਸ਼ਨਸ ਘੱਟ ਨੇ, ਉਹਨੂੰ ਅਸੀਂ ਜਲਦੀ ਅਡੋਪਟ ਕਰ ਲੈਂਦੇ ਹਾਂ, ਉਹ ਫਿਰ ਸਾਡੇ ਲਾਈਫ ਸਟਾਈਲ 'ਚ ਫਿੱਟ ਬੈਠ ਜਾਂਦੀ ਹੈ। ਤਾਂ ਉਹੀ ਜ਼ਿਆਦਾ ਵੱਡਾ ਰੀਜ਼ਨ ਬਣਦਾ ਸੀ ਹੁਣ ਵੀ ਕਿ ਜੀ ਜਾਂ ਕਹਿੰਦੇ ਸੀ ਕਿ ਕੁੜੀ ਨੇ ਮੁੰਡੇ ਨੂੰ ਨਹੀਂ ਬੁਲਾਇਆ, ਮੁੰਡੇ ਨੇ ਕੁੜੀ ਨੂੰ ਨਹੀਂ ਬੁਲਾਇਆ, ਜਾਂ ਫਿਰ ਇਹ ਦੇਖੋ ਇਹ ਚੀਜ਼ਾਂ ਵੀ ਉਹਨਾਂ ਕੋਲੇ ਔਨ ਰਿਕਾਰਡ ਰਹਿੰਦੀਆਂ ਨੇ canada ਕੋਲੇ, ਕਿ ਉਹਨਾਂ ਨੂੰ ਵੀ ਲੱਗਦਾ ਸੀ ਕਿ ਜੇ ਇੱਕ ਸਟੂਡੈਂਟ ਪਾਥਵੇ 'ਚ ਜਿਹੜਾ ਸਪਾਊਸ ਆ ਰਿਹਾ ਨਾਲ, ਪਹਿਲੀ ਗੱਲ ਉਹ ਜ਼ਿਆਦਾ ਗਿਣਤੀ ਵਿੱਚ ਅਨਸਕਿਲਡ ਜਾ ਰਿਹਾ ਸੀਗਾ।
ਜੀ। ਕਿਤੇ ਨਾ ਕਿਤੇ ਕੰਟਰੈਕਟ ਮੈਰਿਜਸ ਜਿਹੜੀਆਂ ਹੁੰਦੀਆਂ ਸੀ, ਉਹ ਵੀ ਇਲਜ਼ਾਮ ਲੱਗਦੇ ਸਨ ਔਰ ਇਹ ਫਿਲਟਰ ਲਗਾਉਣ ਦਾ ਇੱਕ ਕਾਰਨ ਉਹ ਵੀ ਹੈ।
ਜੀ ਬਿਲਕੁਲ ਬਿਲਕੁਲ, ਕਿਉਂਕਿ ਕੰਟਰੈਕਟ ਮੈਰਿਜਸ ਦਾ ਤਾਂ ਔਨ ਉਹ ਤਾਂ ਜਿਹੜਾ ਕੈਨੇਡੀਅਨ ਮੀਡੀਆ ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਦੱਸਦਾ ਰਹਿੰਦਾ ਕਿ ਜੀ ਇੱਥੇ ਇੱਦਾਂ ਦੇ ਫਰੋਡ ਹੁੰਦੇ ਨੇ।
ਅਪਡੇਟ ਦਿੰਦਾ ਰਹਿੰਦਾ, ਬਿਲਕੁਲ।
ਪਰ ਬਾਕੀ ਜਿਵੇਂ ਕੁਛ ਪਿੱਛੇ ਜਿਹੇ ਜਿੰਨੇ ਕੁ ਵੀ ਕੇਸ ਹੋਏ, ਹਰ ਕਿਸੇ ਨੂੰ ਹੁਣ ਜਿਵੇਂ ਜਿਵੇਂ ਨੌਲੇਜ ਵੱਧਦੀ ਆ, ਈਵਨ ਉਹ ਕੇਸ canada ਐਮਬੈਸੀਜ਼ ਤੱਕ ਵੀ ਰਿਪੋਰਟ ਹੋਏ ਨੇ, ਕਿਉਂਕਿ ਜਦੋਂ ਕੋਈ ਡਿਸਪਿਊਟ ਹੁੰਦਾ ਫਿਰ ਉਦੋਂ ਹਰ ਇੱਕ ਦੋਨੇ ਪਾਰਟੀਜ਼ ਆਪਣੇ ਆਪਣੇ ਐਂਡ ਤੋਂ ਜਿੰਨਾ ਕੁ ਲਾਉਂਦੀ ਆ, ਤਾਂ ਉਹ ਚੀਜ਼ਾਂ ਫਿਰ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਸਾਡੇ ਲਈ ਆਪ ਅਸੀਂ ਆਪਣੇ ਰਸਤੇ ਬੰਦ ਤੇ ਖੋਲ੍ਹਦੇ ਹਾਂ, ਹੈ ਨਾ, ਕਿਉਂਕਿ ਉਹਦੇ ਲਈ ਰਿਸਪੋਂਸੀਬਿਲਟੀ ਤਾਂ ਅਸੀਂ ਆਪ ਆ ਨਾ।
ਜੀ ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਕਿੰਨਾ ਕੁ ਸਮਾਂ ਮੈਰਿਜ ਤੋਂ ਬਾਅਦ ਲੱਗਦਾ, ਜਿਵੇਂ 2-2 ਸਾਲ ਵੀ ਕਈ ਵਾਰ ਲੜਕਾ ਨਹੀਂ ਜਾ ਪਾਉਂਦਾ, ਲੜਕੀ ਨਾਲ ਮੈਰਿਜ ਹੁੰਦੀ ਹੈ, ਲੜਕੀ ਉੱਥੇ ਸਟੱਡੀ ਕਰ ਰਹੀ ਹੈ ਔਰ 1.5-2 ਸਾਲ ਤੋਂ ਬਾਅਦ ਵੀ ਨਹੀਂ ਜਾ ਪਾਉਂਦਾ, ਕਿੰਨਾ ਕੁ ਤੁਹਾਡੇ ਹਿਸਾਬ ਨਾਲ ਸਮਾਂ ਜਿਹੜਾ ਲੱਗ ਜਾਂਦਾ ਜਿਹਦੇ ਵਿੱਚ ਸਹੀ ਮੈਰਿਜ ਕਰਾਉਣ ਤੋਂ ਬਾਅਦ, ਜਿਹੜੀ ਜਿਹਨੂੰ ਕਹਿ ਸਕਦੇ ਹਾਂ ਕਿ ਸਹੀ ਮੈਰਿਜ ਹੋਣ ਤੋਂ ਬਾਅਦ ਬੱਚਾ ਜਾ ਸਕਦਾ?
ਦੇਖੋ, ਅੱਜ ਦੀ ਕੰਡੀਸ਼ਨ ਦੇ ਵਿੱਚ, ਅੱਜ ਦੇ ਰੂਲ ਦੇ ਮੁਤਾਬਕ ਤਾਂ ਇਹ ਕਹਿ ਰਹੇ ਕਿ ਜੇ ਬੱਚਾ ਪਲੱਸ 2 ਤੋਂ ਬਾਅਦ, ਪਹਿਲੀ ਗੱਲ ਤਾਂ ਆਪਾਂ ਸਟੈਪ ਬਾਈ ਨੂੰ ਕਲੀਅਰ ਕਰ, ਪਹਿਲੀ ਚੀਜ਼ ਪਲੱਸ 2 ਤੋਂ ਬਾਅਦ visa ਬੰਦ ਨਹੀਂ ਹੋਇਆ, visa ਹੁਣ ਵੀ ਲੱਗਦਾ, ਜੇ ਤੁਸੀਂ ਸਿੰਗਲ ਜਾ ਰਹੇ ਹੋ ਤਾਂ ਵੀ, ਜੇ ਤੁਸੀਂ ਮੈਰਿਡ ਜਾ ਰਹੇ ਹੋ ਤਾਂ ਵੀ।
ਜੀ ਜੀ ਜੀ
ਤਾਂ plus 2 as a applicant, study visa applicant ਤੁਸੀਂ ਅਪਲਾਈ ਕਰ ਸਕਦੇ ਹੋ, ਚਾਹੇ ਤੁਹਾਡਾ 2 ਸਾਲ ਦਾ ਪ੍ਰੋਗਰਾਮ ਆ, 3 ਸਾਲ ਦਾ ਪ੍ਰੋਗਰਾਮ ਆ।
ਜੀ
ਫਰਕ ਸਿਰਫ ਪਿਆ ਕਿ ਜਿਹੜਾ ਡਿਪੈਂਡੈਂਟ ਤੁਸੀਂ ਪਹਿਲਾਂ ਨਾਲ ਲੈ ਕੇ ਜਾਂਦੇ ਸੀ ਐਜ਼ ਏ ਸਪਾਊਸ, ਉਹਦੀਆਂ ਕੰਡੀਸ਼ਨਸ ਚੇਂਜ ਹੋਈਆਂ ਨੇ।
ਜੀ ਜੀ
ਬਟ ਜੇ ਤੁਸੀਂ ਐਜ਼ ਏ ਸਿੰਗਲ ਐਪਲੀਕੈਂਟ, ਚਾਹੇ ਤੁਸੀਂ ਮੈਰਿਡ ਵੀ ਹੋ, ਐਜ਼ ਏ ਸਿੰਗਲ ਐਪਲੀਕੈਂਟ ਤੁਸੀਂ ਜਾਣਾ, ਤੁਸੀਂ ਅੱਜ ਵੀ ਅਪਲਾਈ ਕਰ ਸਕਦੇ ਹੋ।
ਜੀ
ਉਹ ਜੋ ਹੁਣ ਨਵੀਆਂ ਗਾਈਡਲਾਈਨਸ ਦੇ ਅਕੋਰਡਿੰਗ, ਜਿਹਦੇ ਅਕੋਰਡਿੰਗ GIC ਵੀ ਵਧੀ ਆ ਥੋੜ੍ਹੀ, ਹੈ ਨਾ, ਆਪਾਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਵੀ ਲੈਣੀ ਹੁੰਦੀ ਆ, ਉਹ ਲਓ, ਆਪਣਾ ਕੋਰਸ ਕਰੋ।
ਜੀ
ਕਿਉਂਕਿ ਉਹ ਤਾਂ ਕਹਿੰਦੇ ਆ ਕਿ ਜੀ ਜੇ ਤੁਹਾਡੀ ਮੈਰਿਜ ਵੀ ਹੋਈ ਹੈ, ਤੁਹਾਡੀ ਮੈਰਿਜ ਜੈਨੂਅਨ ਆ, ਤਾਂ ਉਹਨਾਂ ਦੇ ਅਕੋਰਡਿੰਗ ਕੀ ਆ ਕਿ ਜੀ ਜੇ ਤੁਸੀਂ ਪਲੱਸ 2 ਲੈਵਲ 'ਤੇ ਗਏ ਹੋ, ਤੁਸੀਂ ਸਪਾਊਸ ਨੂੰ ਨਹੀਂ ਬੁਲਾ ਸਕਦੇ।
ਜੀ ਜੀ
ਤਾਂ ਜੇ ਤੁਹਾਡਾ 2 ਸਾਲ ਦਾ ਕੋਰਸ ਆ, ਤਾਂ ਤੁਸੀਂ 2 ਸਾਲ ਪਹਿਲਾਂ ਉੱਥੇ ਕੋਰਸ ਪੂਰਾ ਕਰੋ ਅਤੇ ਜਦੋਂ ਵਰਕ ਪਰਮਿਟ 'ਤੇ ਆ ਗਏ, ਉਦੋਂ ਆਪਣੇ ਸਪਾਊਸ ਨੂੰ ਬੁਲਾਓ।
ਕਰੋ।
ਔਰ ਦੂਸਰੀ ਚੀਜ਼ ਉਹਦੇ 'ਚ ਇਹ ਕਲੀਅਰ ਮੰਨਦੇ ਵੀ ਜੇ ਤੁਹਾਡੀ ਜੈਨੂਅਨ ਮੈਰਿਜ ਆ, ਤੁਸੀਂ 2 ਸਾਲ ਵੇਟ ਵੀ ਕਰ ਸਕਦੇ ਹੋ।
ਪਰ ਬਿਲਕੁਲ ਕਿ ਇਹ ਵੀ ਹੈ,
ਉਹਨਾਂ ਦਾ ਪੈਰਾਮੀਟਰ ਕਿਤੇ ਨਾ ਕਿਤੇ ਇਹ ਵੀ ਆ ਕਿ ਫਰਾਡ ਮੈਰਿਜ ਨੂੰ ਉੱਦਾਂ ਹੁਣ ਸਿੱਧਾ ਉਹ ਕਿਸੇ ਨੂੰ ਕੰਟਰੋਲ ਨਹੀਂ ਕਰ ਸਕਦੇ ਸੀਗੇ, ਹੈ ਨਾ, ਤਾਂ ਉਹਨਾਂ ਨੇ ਅਦਰ ਵੇ ਰਾਊਂਡ ਕਰ ਲਿਆ।
ਪਰ ਜਿਹੜੇ ਇਹ ਸ਼ਾਰਟਕਟ ਪੰਜਾਬੀ ਅਪਣਾਉਂਦੇ ਨੇ, ਜਿਹੜੇ ਫੈਮਿਲੀ ਜਾਂ ਸਟੂਡੈਂਟ ਅਪਣਾਉਂਦੇ ਨੇ, ਉਹ ਆਈਡੀਆਜ਼ ਕਿੱਥੋਂ ਆਉਂਦੇ ਨੇ? ਕੀ visa ਕੰਸਲਟੈਂਟ ਉਹਨਾਂ ਨੂੰ ਰਾਹ ਦੱਸਦੇ ਨੇ ਕਿ ਲੋਕ ਆਪਣੇ ਦਿਮਾਗ ਦੇ ਨਾਲ ਚੱਲਦੇ ਨੇ ਤੇ ਉਹਨਾਂ ਦਾ ਦਿਮਾਗ ਸ਼ੈਤਾਨੀਅਤ ਕਰਦਾ?
ਪਹਿਲਾਂ ਪਹਿਲਾਂ visa ਕੰਸਲਟੈਂਟ ਦੱਸਦੇ ਨੇ, ਉਹ ਚੀਜ਼ ਪ੍ਰਮੋਟ ਹੁੰਦੀ ਆ।
ਜੀ ਜੀ
ਉਹ ਚੀਜ਼ ਪ੍ਰਮੋਟ ਹੋਣ ਤੋਂ ਬਾਅਦ ਨਵਾਂ ਕਲਾਇੰਟ ਆਉਂਦਾ, ਨਵਾਂ ਕਲਾਇੰਟ ਆ ਕੇ ਸਾਡੇ ਹੀ ਬੰਦਿਆਂ ਨੂੰ ਪੁੱਛਦਾ ਕਿ ਜੀ ਆਹ ਚੀਜ਼ ਇੱਦਾਂ ਹੋ ਸਕਦੀ ਆ। ਅੱਜ ਕੱਲ੍ਹ ਤਾਂ ਕਲਾਇੰਟ ਅੱਧਾ ਪੜ੍ਹਿਆ ਆਉਂਦਾ ਤੁਹਾਡੇ ਕੋਲੇ, ਜਾਂ ਚਾਹੇ ਉਹ ਗਲਤ ਹੋਵੇ ਜਾਂ ਸਹੀ ਹੋਵੇ, ਉਹਨੂੰ ਨਹੀਂ ਪਤਾ।
ਜੀ ਜੀ। ਉਹਦਾ ਮੋਟਿਵ ਸਿਰਫ ਬਾਹਰ ਜਾਣਾ ਹੁੰਦਾ, ਕਿਸੇ ਤਰੀਕੇ ਨਾਲ ਬਾਹਰ ਭੇਜ ਦਿਓ ਸਾਨੂੰ।
ਉਹ ਤਾਂ ਸਿਰਫ, ਹਾਂ, ਉਹ ਤਾਂ ਸਿਰਫ ਸੁਣ ਕੇ ਆ ਰਿਹਾ ਤੁਹਾਡੇ ਕੋਲੇ ਕਿ ਆਹ ਇਨਫੋਰਮੇਸ਼ਨ ਹੈਗੀ ਜੀ, ਫਲਾਨਾ ਸਾਡਾ ਕੇਸ ਲੱਗਿਆ। ਜਿਵੇਂ ਪਿੱਛੇ ਜੇ ਨਾ ਆਹ ਵਾਲੇ ਗਾਈਡਲਾਈਨਸ ਆਉਣ ਤੋਂ ਪਹਿਲਾਂ ਪਹਿਲਾਂ, ਹੈ ਨਾ, ਤਾਂ ਹਰ ਇੱਕ ਕਿਸੇ ਦਾ ਜੇ ਕੋਈ ਨਵੇਂ ਤਰੀਕੇ ਨਾਲ ਟਰਾਈ ਕਰ ਲਿਆ, ਜੇ ਉਹ ਸਕਸੈਸਫੁਲ ਰਿਹਾ, ਤਾਂ ਉਹ ਉਸ ਚੀਜ਼ ਨੂੰ ਨਾ ਇੱਕ ਆਪਣੀ USP ਬਣਾ ਲੈਂਦੇ ਸੀ ਕਿ ਨਹੀਂ ਜੀ, ਫਲਾਨੀ ਚੀਜ਼ ਕਰਨੀ ਆ ਸਾਡੇ ਕੋਲੋਂ, ਅਸੀਂ ਉਸ ਚੀਜ਼ ਦੇ ਐਕਸਪਰਟ ਆ, ਰਾਈਟ।
ਜੀ।
ਜਿਵੇਂ ਜੇ ਪਿੱਛੇ ਹੋ ਗਿਆ ਸੀ ਕਿ ਜੀ ਸਟੱਡੀ, ਜੇ ਤੁਸੀਂ ਸਪਾਊਸ ਨੂੰ ਨਾਲ ਲੈਣਾ ਤਾਂ ਸਟੱਡੀ ਵੇਲੇ ਨਾਲ ਹੀ ਸਪਾਊਸ ਦੀ ਵੀ ਫਾਈਲ ਲਵਾਓ। ਬਹੁਤ ਸਾਰੀਆਂ ਚੀਜ਼ਾਂ ਪ੍ਰਮੋਟ ਹੋਈਆਂ, ਹੈ ਨਾ। ਤਾਂ ਹੁਣ ਇਹ ਵੀ ਰੀਜ਼ਨ ਰਹੇ ਕਿ ਜਦੋਂ ਅਸੀਂ ਇੱਕ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਉਹ ਸਾਡੇ 'ਚ ਅਸੀਂ ਕੰਫਰਟ ਜ਼ੋਨ ਬਣਾ ਲਿਆ ਸੀ, ਤਾਂ ਉਹ ਦੋਨੇ ਚੀਜ਼ਾਂ ਹੀ ਉਹਦੇ 'ਚ ਜ਼ਿਆਦਾ ਸੀਗਾ ਸਟੂਡੈਂਟ, ਉਸ ਤੋਂ ਬਾਅਦ ਸੀਗਾ ਸਪਾਊਸਲ ਓਪਨ ਵਰਕ, ਤਾਂ ਉਹ ਦੋਨੇ ਚੀਜ਼ਾਂ ਕੰਟਰੋਲ ਆਊਟ ਹੋ ਗਈਆਂ, ਦੋਨੇ ਚੀਜ਼ਾਂ ਫਿਲਟਰ ਆਊਟ ਹੋ ਗਈਆਂ, ਤਾਂ ਉਹਦਾ ਬਹੁਤਾ ਵੱਡਾ ਇਫੈਕਟ ਉਹ ਬਿਜ਼ਨਸ ਸਿਰਫ ਜਿਹੜੇ ਉਹੀ ਰਨ ਕਰ ਰਹੇ ਸੀ ਉਹਨਾਂ 'ਤੇ ਪਿਆ।
ਬਣਾ ਲਿਆ ਸੀ ਸਪਾਊਸ। ਜੀ। ਬਿਜ਼ਨਸ। ਸੋ ਖੱਟੜਾ ਸਾਹਿਬ, ਅਖੀਰ ਦੇ ਵਿੱਚ ਦਰਸ਼ਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਕਿਸ ਤਰੀਕੇ ਦੇ ਨਾਲ ਉਹ ਜਾਣ, ਕਿਉਂਕਿ ਸ਼ਾਰਟਕਟਸ ਦੇ ਉੱਪਰ ਵੀ ਆਪਾਂ ਗੱਲ ਕੀਤੀ, ਕੀ ਕੀ ਪਾਲਿਸੀ ਦੇ ਵਿੱਚ ਚੇਂਜ ਆਇਆ ਉਹ ਵੀ ਤੁਸੀਂ ਸਾਰਾ ਕੁਝ ਦੱਸਤਾ, ਔਰ ਕਿਹੜੇ ਰਸਤੇ ਇਖਤਿਆਰ ਕਰਕੇ ਜ਼ਿਆਦਾ ਪੰਜਾਬੀ ਬਾਹਰ ਜਾਂਦੇ ਨੇ ਔਰ ਕਿੱਥੇ ਉਹਨਾਂ ਨੂੰ ਪ੍ਰੋਬਲਮਸ ਹੁੰਦੀ ਹੈ। ਹੁਣ ਅਖੀਰ ਵਿੱਚ ਤੁਹਾਡੇ ਵੱਲੋਂ ਕੀ ਸੁਨੇਹਾ ਹੈ ਦਰਸ਼ਕਾਂ ਨੂੰ?
ਸੁਨੇਹਾ ਇਹੀ ਹੈ ਜੀ ਕਿ ਪਹਿਲੀ ਚੀਜ਼, ਪਲੱਸ 2 ਤੋਂ ਬਾਅਦ ਵੀਜ਼ੇ ਬੰਦ ਨਹੀਂ ਹੋਏ।
ਜੀ
ਪਲੱਸ 2 ਤੋਂ ਬਾਅਦ ਬੱਚਾ ਅੱਜ ਵੀ ਜਾਊਗਾ।
ਜੀ ਜੀ
ਸਪਾਊਜ਼ਲ ਬੰਦ ਨਹੀਂ ਹੋਇਆ, ਬਟ ਸਾਨੂੰ ਸਪਾਊਜ਼ਲ ਦੀਆਂ ਕੰਡੀਸ਼ਨਸ ਮੈਟ ਕਰਨੀਆਂ ਪੈਣਗੀਆਂ। ਸਪਾਊਜ਼ਲ ਲਈ ਜਿਹੜੇ ਡਿਫਰੈਂਟ ਪ੍ਰੋਗਰਾਮ ਨੇ, ਜਾਂ ਤਾਂ ਤੁਸੀਂ ਉਸ ਪ੍ਰੋਗਰਾਮ 'ਚ ਇਨਰੋਲਡ ਹੋਵੋ। ਈਵਨ ਜੇ ਪਲੱਸ 2 ਤੋਂ ਬਾਅਦ ਵੀ ਆ, ਤਾਂ ਤੁਹਾਨੂੰ ਉਨੀ ਦੇਰ ਵੇਟ ਕਰਨੀ ਪਏਗੀ ਜਿੰਨੀ ਦੇਰ ਤੁਹਾਡਾ ਸਪਾਊਸ ਵਰਕ ਪਰਮਿਟ 'ਤੇ ਨਹੀਂ ਹੁੰਦਾ।
ਜੀ
ਇਹ ਤੋਂ ਬਾਅਦ ਜਿੰਨੇ ਕੁ ਵੀ ਹੋਰ ਪ੍ਰੋਗਰਾਮ ਨੇ, ਤਾਂ ਆਪਾਂ ਨੂੰ ਇਹ ਹੁੰਦਾ ਕਿ ਪਹਿਲਾਂ ਸਾਰੀ ਹਰ ਇੱਕ ਚੀਜ਼ ਦੀ ਆਪਣੇ ਲੈਵਲ 'ਤੇ ਆਪਣੀ ਅਸੈਸਮੈਂਟ ਕਰੋ, then ਕਿਸੇ ਇੱਕ ਚੰਗੇ ਰੈਗੂਲੇਟਡ ਕੰਸਲਟੈਂਟ ਕੋਲੋਂ ਆਪਣੀ ਐਡਵਾਈਜ਼ ਲਓ।
ਜੀ
ਫਿਰ ਜੋ ਉਹ ਦੱਸਦਾ, ਉਹਦੇ ਵਿੱਚ ਆਪਣੀ ਚੀਜ਼ ਨੂੰ ਫਿੱਟ ਕਰਨ ਦੀ ਕੋਸ਼ਿਸ਼ ਨਾ ਕਰੋ ਕਿ ਤੁਸੀਂ ਉਹਨੂੰ ਇਹ ਨਾ ਕਿਹਾ ਕਰੋ ਕਿ ਜੀ ਸਾਨੂੰ ਤਾਂ ਲਾਹ ਦਿਓ ਉੱਥੇ ਜਾਂ ਸਾਨੂੰ ਤਾਂ ਪਹੁੰਚਾ ਦਿਓ, ਕਿਉਂਕਿ that means ਤੁਸੀਂ ਉਹਨੂੰ ਖੁੱਲ੍ਹਾ ਓਪਨ ਹੈਂਡ, ਤੁਸੀਂ ਉਹਨੂੰ ਓਪਨ ਹੈਂਡ ਦੇ ਰਹੇ ਹੋ ਕਿ ਉਹ ਕੁਛ ਨਾ ਕੁਛ ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਇੱਦਾਂ ਦਾ ਵੇ ਆਊਟ ਦੱਸੇ ਅਤੇ ਤੁਸੀਂ ਉਹਦੇ ਲਈ ਹਾਂ ਵੀ ਕਰੋ ਅਤੇ ਬਾਅਦ 'ਚ ਫਿਰ ਤੁਸੀਂ ਬੈਠ ਕੇ ਵੀਡੀਓ ਬਣਾਓ ਕਿ ਸਾਡੇ ਨਾਲ ਠੱਗੀ ਹੋ ਗਈ।
ਜੀ ਬਿਲਕੁਲ। ਪਹੁੰਚਾ ਦਿਓ। ਪ੍ਰੀਪਰੇਸ਼ਨ ਬਹੁਤ ਜ਼ਰੂਰੀ ਹੈ।
ਸੋ ਬੈਟਰ ਵੇ is ਕਿ ਤੁਸੀਂ ਪਹਿਲਾਂ ਜੇ ਤੁਸੀਂ ਇਹ ਵੀ ਮੰਨ ਕੇ ਚੱਲ ਰਹੇ ਹੋ ਕਿ ਤੁਸੀਂ ਸਿੱਧਾ ਕੰਸਲਟੈਂਟ ਕੋਲੇ ਗਏ, ਤੁਸੀਂ ਆਪ ਕੁਛ ਸਰਚ ਨਹੀਂ ਕੀਤਾ, ਤਾਂ ਫਿਰ ਜੋ ਚੀਜ਼ ਉਹਨੇ ਦੱਸੀ ਆ ਉਹ ਵੀ ਤੁਸੀਂ ਚਾਰ ਬੰਦਿਆਂ ਨਾਲ ਕੰਸਲਟ ਕਰ ਸਕਦੇ ਹੋ ਅੱਗੇ ਫਰਦਰ ਕਿ ਜੇ ਸਾਨੂੰ ਆਹ ਚੀਜ਼ ਗਾਈਡ ਹੋਈ ਆ, ਇਹ ਚੀਜ਼ ਉਹਨੂੰ ਤਾਂ ਅਸੀਂ ਇੰਟਰਨੈਟ 'ਤੇ ਕਰ ਸਕਦੇ।
ਜੀ ਜੀ
ਤੁਸੀਂ ਮੈਨੂੰ ਅੱਜ ਇੱਕ ਰਾਏ ਦਿੱਤੀ ਕਿ ਜੀ ਆਹ ਇੱਕ ABC pathway ਆ, ਤਾਂ ਉਹ ABC pathway ਜੇ canada ਦਾ ਕੋਈ ਉੱਦਾਂ ਦਾ ਪ੍ਰੋਗਰਾਮ ਹੋਊਗਾ ਤਾਂ ਉਹ ਅਫੀਸ਼ੀਅਲ ਉਹਨਾਂ ਦੀ ਵੈਬਸਾਈਟ 'ਤੇ ਹੋਊਗਾ, ਕਿਸੇ ਹੋਰ ਕੰਸਲਟੈਂਟ ਤੋਂ ਵੀ ਤੁਸੀਂ ਕਨਫਰਮ ਕਰ ਸਕਦੇ ਹੋ ਕਿ ਜੀ ਇੱਦਾਂ ਦਾ ਕੋਈ ਪ੍ਰੋਗਰਾਮ ਹੈ, ਕਿਉਂਕਿ ਇੱਦਾਂ ਨਹੀਂ ਹੁੰਦਾ ਕਿ ਉਹ ਪ੍ਰੋਗਰਾਮ ਕਿਸੇ ਇੱਕ ਪਰਟੀਕੂਲਰ ਕੰਸਲਟੈਂਟ ਕੋਲ ਹੀ ਹੈ ਅਤੇ ਬਾਕੀਆਂ ਕੋਲ ਹੈ ਨਹੀਂ ਗਾ, ਹੈ ਨਾ।
ਜੀ ਜੀ ਜੀ
ਤਾਂ ਉਸ ਤਰੀਕੇ ਨਾਲ ਸਾਨੂੰ ਪੂਰੀ ਹਰ ਇੱਕ ਚੀਜ਼ ਪਹਿਲਾਂ ਸੁਣੋ, then ਫਿਰ ਉਹਨੂੰ ਵੈਰੀਫਾਈ ਕਰੋ, Then ਅੱਗੇ ਪ੍ਰੋਸੀਡ ਕਰੋ।
ਜੀ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
ਕਿਉਂ।
ਸੋ ਇਹ ਸੀ ਅੱਜ ਦੀ ਵੀਡੀਓ ਜਿਸ ਵਿੱਚ ਵਿਸ਼ੇਸ਼ ਤੌਰ ਤੇ ਚਰਚਾ ਕੀਤੀ ਗਈ canada ਦੇ ਬਾਰੇ, ਕਿਉਂਕਿ ਅਕਸਰ ਵੇਖਿਆ ਗਿਆ ਕਿ ਲੋਕ ਜਿਹੜੇ ਨੇ ਗੁੰਮਰਾਹ ਹੋ ਜਾਂਦੇ ਨੇ। ਮੋਟਿਵ ਉਹਨਾਂ ਦਾ ਹੁੰਦਾ canada ਜਾਣ ਦਾ, ਪਰ ਅੱਧੀ ਅਧੂਰੀ ਜਾਣਕਾਰੀ ਲੈ ਕੇ ਜਦੋਂ ਉਹ ਉੱਥੇ ਜਾਂਦੇ ਨੇ ਤਾਂ ਕਿਸੇ ਨਾ ਕਿਸੇ ਠੱਗੀ ਦਾ ਸ਼ਿਕਾਰ ਹੋਇਆ ਆਪਣੇ ਆਪ ਨੂੰ ਜਾਪਦੇ ਨੇ। ਸੋ ਤੁਸੀਂ ਵੀ ਕੋਸ਼ਿਸ਼ ਕਰੋ ਕਿ ਜਿੱਥੇ ਪੜ੍ਹ ਲਿਖ ਕੇ ਬਾਹਰ ਜਾਣਾ ਹੈ, ਉਸ ਦੇ ਨਾਲ ਨਾਲ ਸਕਿੱਲਡ ਹੋ ਕੇ ਜਾਓ, ਤਾਂ ਜੋ ਤੁਹਾਨੂੰ ਇਨ ਫਿਊਚਰ ਕੋਈ ਦਿੱਕਤ ਜਾਂ ਪਰੇਸ਼ਾਨੀ ਨਾ ਆਏ। ਔਰ ਜਿਹੜੀ ਕੰਟਰੀ ਦੇ ਵਿੱਚ ਜਾ ਰਹੇ ਹੋ, ਉਸ ਦੇ ਰੂਲਸ ਐਂਡ ਰੈਗੂਲੇਸ਼ਨ ਜ਼ਰੂਰ ਫੋਲੋ ਕਰੋ, ਉਹ ਤੁਹਾਡੇ ਲਈ ਹੀ ਬਿਹਤਰ ਹੋਏਗਾ। ਸਤਿ ਸ਼੍ਰੀ ਅਕਾਲ।